ਮੇਰੇ ਪੰਜਾਬ ਦੇ ਬਾਕੀ ਗਾਉਣ ਵਾਲਿਓ, ਬਾਕੀ ਜੋ ਵੀ ਤੁਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਹੋ, ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਪਰ ਇਹਨੇ ਕੰਮ ਕੰਜਰਾਂ ਵਾਲਾ ਹੀ ਕੀਤਾ। ਇਹ ਤਾਂ ਬਲਕਾਰ ਸਿੱਧੂ ਦੇ ਇਹਨਾਂ ਦਾ MLA ਹੈ, ਉਹ ਤਾਂ ਨਿੱਕੀ ਜਿਹੀ ਪਦਵੀ ਤੇ ਬੈਠਾ, ਪਰ ਇਹਨਾਂ ਦਾ ਇੱਕ ਤੁਹਾਨੂੰ ਭੁੱਲ ਗਏ ਤੁਸੀਂ, ਇੱਕ ਕਟਾਰੂ ਚੱਕ ਵੀ ਹੋਇਆ। ਜਿਹਦੇ ਦਫ਼ਤਰ ਦੇ ਵਿੱਚ ਜਾਣ ਤੋਂ ਲੇਡੀਜ਼ ਨੇ ਤਾਂ ਕੀ ਜਾਣਾ ਸੀ, ਉੱਥੇ ਮਰਦ ਵੀ ਜਾਣ ਤੋਂ ਘਬਰਾਉਂਦਾ ਹੈ। ਇਹਨਾਂ ਕੋਲੇ ਕਟਾਰੂ ਚੱਕ ਵੀ ਹੈਗਾ, ਇਹਨਾਂ ਕੋਲੇ ਬਲਕਾਰ ਸਿੱਧੂ ਵੀ ਹੈਗਾ, ਇਹਨਾਂ ਕੋਲੇ ਭਗਵੰਤ ਮਾਨ ਵੀ ਹੈਗਾ, ਇਹਨਾਂ ਕੋਲੇ ਕੀ ਨਹੀਂ? ਨਾ ਵੇਖੋ ਤੁਸੀਂ ਕਿਹੋ ਜਿਹੇ ਭਗਵੰਤ ਮਾਨ ਨਾ ਰੱਖੇ ਵੇ ਆ ਭਗਵਾਨਾਂ ਵਾਲੇ। ਉਹ ਕਟਾਰੂ ਚੱਕ ਦਾ ਮੈਨੂੰ ਪੂਰਾ ਨਾਂ ਨਹੀਂ ਆਉਂਦਾ, ਕੀ ਆ ਉਹਦਾ? ਲਾਲ ਚੰਦ। ਲੈ ਦੱਸੋ, ਲਾਲ ਚੰਦ ਨੇ ਚੱਕ ਕੇ ਇੱਕ ਮੁੰਡਾ ਹੀ ਪੀਲਾ ਕਰਤਾ। ਅੱਛਾ, ਗਾਉਂਦਾ ਹੁੰਦਾ ਸੀ, ਇਹ ਕਿਹੋ ਜਿਹੇ ਇਹਦੇ ਗੀਤ ਸੀਗੇ, ਮਾਂ ਦੀਏ ਮੋਮਬੱਤੀਏ, ਤੂੰ ਮੇਰੀ ਖੰਡ ਮਿਸ਼ਰੀ। ਇਹਦੀ ਮਿਸ਼ਰੀ ਹੈ ਜਿਹੜੀ ਧਾਗੇ ਤੋਂ ਬਿਨਾਂ, ਇੱਕ ਤਾਂ ਧਾਗੇ ਵਾਲੀ ਮਿਸ਼ਰੀ ਹੁੰਦੀ ਹੈ, ਇਹ ਬਿਨਾਂ ਧਾਗੇ ਵਾਲੀ ਮਿਸ਼ਰੀ ਹੈ ਇਹਦੀ, ਕੱਖ ਨਹੀਂ ਇਹਦੇ ਚ ਕੱਢਣ ਪਾਉਣ ਨੂੰ। ਇੱਜ਼ਤ ਨਾਲੋਂ ਵੱਡੀ ਕੋਈ ਚੀਜ਼ ਹੈ? ਚੇਅਰਮੈਨੀ, ਕੋਈ ਮੰਨ ਕੇ ਚਲੋ ਪ੍ਰਧਾਨਗੀ ਜਾਂ ਕੋਈ ਮੁੱਖ ਮੰਤਰੀ ਜਾਂ ਕੋਈ ਮੰਤਰੀ। ਅੱਛਾ, ਜੇ ਤੁਹਾਡੀ ਪੱਤ ਲਾਹ ਕੇ ਦੇਣੀ ਹੈ, ਪੱਤ ਲਾਹ ਕੇ ਦੇਣੀ ਹੈ ਇਹਨਾਂ ਨੇ, ਤੇ ਫਿਰ ਇਹੋ ਜਿਹੀਆਂ ਫਿਰ ਇਹ ਸਿਰ ਤੇ ਪੱਗਾਂ ਕਾਹਦੇ ਵਾਸਤੇ? ਇਹ ਤਾਂ ਫਿਰ ਇਹ ਤਾਂ ਪਸਾਏ ਆ ਸਿਰ ਤੁਸੀਂ ਉਹਨਾਂ 'ਚ। ਇਹੋ ਜਿਹੇ ਕੰਜਰਾਂ ਵੱਲੋਂ, ਬਲਕਾਰ ਸਿੱਧੂ ਵਰਗੇ ਕੰਜਰ ਲੋਕਾਂ ਵੱਲੋਂ ਸਾਡੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ ਦੀ ਪੱਤ ਲਾਹੀ ਜਾ ਰਹੀ ਹੈ। ਜੇ ਇਹੀ ਸ਼ਬਦ ਮੰਨ ਕੇ ਚੱਲੋ ਤੁਹਾਡੇ ਪਰਿਵਾਰ, ਸਾਡੇ ਪਰਿਵਾਰਾਂ ਦੇ ਪ੍ਰਤੀ ਵਰਤੇ ਜਾਣ ਤੇ ਤੁਹਾਨੂੰ ਕਿੰਨਾ ਕੁ ਦੁੱਖ ਹੋਊ। ਮੈਂ ਕਹਿੰਦਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਬੋਲਿਆ ਤਾਂ ਤੁਹਾਨੂੰ ਹੈ, ਪਰ ਸ਼ਰਮ ਸਾਨੂੰ ਆ ਰਹੀ ਹੈ। ਤੁਸੀਂ ਏਡੀ ਵੱਡੀ ਕੁਰਸੀ ਤੇ ਬੈਠੇ ਹੋ ਯਾਰ, ਮਾੜਾ ਮੋਟਾ ਤਾਂ ਉਹਦਾ ਇਲੈਕਸ਼ਨ ਲਓ, ਕੁਛ ਤਾਂ ਉਹਨੂੰ ਮਾੜੀ ਮੋਟੀ ਤੱਤੀ ਹਵਾ ਲੱਗਣ ਦਿਓ, ਕਿਉਂਕਿ ਉਹਦੀ ਮਾੜੀ ਮੋਟੀ ਤਾਂ ਪੂਛ ਮਰੋੜੋ ਨਾ MLA ਦੀ। ਇੱਕ MLA ਹੈ। ਜੇ ਇਹਨਾਂ ਦਾ ਮੁਖੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਹਦੇ ਛਿੱਤਰ ਮਾਰਦਾ ਸੱਦ ਕੇ ਵੀ ਇਹ ਬਲਕਾਰ ਸਿੱਧੂ ਇਹ ਕੀ ਕਿਹਾ ਤੂੰ? ਪਰ ਗੱਲ ਕੀ ਹੈ ਵੀ ਭਗਵੰਤ ਮਾਨ ਤਾਂ ਆਪ ਉਸੇ ਜਾਣੀ ਕਿ ਬਾਥਰੂਮ ਦੇ ਵਿੱਚ ਸਾਰਾ ਕੁਝ ਹੀ ਨੰਗਾ ਇਹਨਾਂ ਦਾ। ਬਲਕਾਰ ਸਿੱਧੂ ਤੇ ਬਹੁਤਾ ਮੈਨੂੰ ਗੁੱਸਾ ਵੀ ਨਹੀਂ ਆਉਂਦਾ, ਕਿਉਂਕਿ ਇਹੋ ਜਿਹੇ ਬੰਦੇ ਤੇ ਗੁੱਸਾ ਵੀ ਕਾਹਦਾ? ਇਹ ਦਿਮਾਗੀ ਤੌਰ ਤੇ ਮੈਂਟਲ ਹੈ ਸਾਰੀ ਜਿਹੜੀ ਆਮ ਆਦਮੀ ਪਾਰਟੀ ਦੇ ਸਾਰੇ MLA। ਅੱਜ ਬਲਕਾਰ ਸਿੱਧੂ ਸਾਹਮਣੇ ਆਡੀਓ ਚੱਲੀ ਜਾਂਦੀ ਹੈ, ਸਾਰਾ ਕੁਝ ਹੋ ਰਿਹਾ, ਤੇ ਉਹ ਜਿਹੜੇ ਇਹ SC ਜਾਂ ਵੋਮੈਨ ਸੈੱਲ ਦੀਆਂ ਜਿਹੜੀਆਂ ਚੇਅਰਮੈਨ ਲਾਈਆਂ, ਕੀ ਗੱਲ ਉਹ ਇਕੱਲੇ ਗਨਮੈਨ ਲੈਣ ਨੂੰ ਜਾਂ ਤਨਖਾਹਾਂ ਲੈਣ ਵਾਸਤੇ ਰੱਖੀਆਂ? ਵੀ ਤੇਰੇ ਲੋਕ ਨਾ ਛਿੱਤਰ ਮਾਰ ਮਾਰ ਕੇ, ਜਿਵੇਂ ਬਾਂਦਰ ਕਿੱਲਾ ਖੇਡਦੇ ਹੁੰਦੇ ਸੀ ਨਾ ਪਹਿਲਾਂ ਜਵਾਕ, ਤੇਰੇ ਨਾਲ ਲੋਕ ਬਾਂਦਰ ਕਿੱਲਾ ਖੇਡਣਗੀਆਂ, ਬੁੜੀਆਂ ਤਿਆਰ ਖੜੀਆਂ। ਤੂੰ ਆਪਦੀ ਕੰਸਟੀਚੁਐਂਸੀ ਦੇ ਵਿੱਚ ਨਿਕਲ ਰਾਮਪੁਰੇ ਫੂਲ ਦੇ ਵਿੱਚ, ਤੇਰੇ ਨਾਲ ਲੋਕ ਨਾ ਬਾਂਦਰ ਕਿੱਲਾ ਖੇਡਣ ਤੇ ਸਾਡਾ ਤੂੰ ਆ ਕੇ ਨਾਂ ਬਦਲ ਦੇ।
ਰਾਮਪੁਰਾ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ ਇਸ ਸਮੇਂ ਪੂਰੀ ਚਰਚਾ ਦੇ ਵਿੱਚ ਨੇ। ਚਰਚਾ ਦਾ ਕਾਰਨ ਹੈ ਪੱਤਰਕਾਰ ਦੇ ਉੱਤੇ ਝੂਠਾ ਪਰਚਾ ਕਰਵਾਉਣਾ। ਪਰਚਾ ਕਰਵਾਉਣਾ ਕਿਉਂ? ਇੱਕ ਆਡੀਓ ਵਾਇਰਲ ਹੁੰਦੀ ਹੈ, ਪਹਿਲਾਂ ਛੋਟਾ ਜਿਹਾ ਪਾਰਟ ਹੁੰਦਾ ਜਿਸ ਦੇ ਵਿੱਚ ਉਹ ਔਰਤਾਂ ਦੇ ਬਾਰੇ ਮੰਦੀ ਸ਼ਬਦਾਵਲੀ ਵਰਤ ਰਹੇ ਆ, ਉਹ ਵੀ ਆਪਣੇ ਜਿਹੜੇ ਵਰਕਰ ਨੇ ਉਹਨਾਂ ਦੀਆਂ ਘਰਵਾਲੀਆਂ ਦੇ ਲਈ। ਉਸ ਤੋਂ ਬਾਅਦ ਇੱਕ ਆਡੀਓ ਪੂਰੀ ਅਸੀਂ ਪਾਉਂਦੇ ਆ, ਉਹ ਪੂਰੀ ਆਡੀਓ ਦੇ ਵਿੱਚ ਕੀ ਕੁਝ ਹੈ, ਉਹਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਜਾਤ ਪਰਖ ਰਹੇ ਆ, ਉਹਦੇ ਨਾਲ ਹੀ ਗੱਲ ਕਰ ਰਹੇ ਆ ਦਸਤਾਰ ਦੇ ਬਾਰੇ ਮੰਦੀ ਸ਼ਬਦਾਵਲੀ, ਜਿਹਨੂੰ ਸਾਰੀ ਦੁਨੀਆ ਸਲਾਮ ਕਰਦੀ ਹੈ, ਉਹਦੇ ਪ੍ਰਤੀ ਬਲਕਾਰ ਸਿੰਘ ਸਿੱਧੂ ਇੰਨੇ ਗਲਤ ਸ਼ਬਦ ਬੋਲ ਰਹੇ ਆ। ਇਹ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਾਲਾ ਸ਼ਰਮਾ ਜੈਤੋ ਨੇ, ਜੋ ਹਰ ਇੱਕ ਗੱਲ ਤੇ ਆਪਣਾ ਪੱਖ ਬੇਬਾਕੀ ਦੇ ਨਾਲ ਰੱਖਦੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ। ਲੋਕ ਆਵਾਜ਼ ਟੀਵੀ ਦੇਖਣ ਵਾਲੇ ਜਿੰਨੇ ਵੀ ਸਰੋਤੇ ਹੈ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਬਾਕੀ ਜਿਹੜੀ ਅੱਜ ਤੁਹਾਡੀ ਚੈਨਲਾਂ ਦੇ ਉੱਤੇ ਇੱਕ ਵੀਡੀਓ ਅੱਗ ਤੋਂ ਵੀ ਅੱਗੇ ਜੇ ਕੋਈ ਸ਼ਬਦ ਹੋਵੇ ਉਸ ਵਾਂਗੂ ਫੈਲ ਰਹੀ ਹੈ।
ਜੀ। ਹੂੰ ਹੂੰ ਜੀ।
ਉਹ ਸਰਦਾਰ ਬਲਕਾਰ ਸਿੰਘ, ਸਰਦਾਰ ਕਹਿਣ ਨੂੰ ਜੀ ਤਾਂ ਨਹੀਂ ਕਰਦਾ, ਪਰ ਸਾਡੇ ਮਾਤਾ ਪਿਤਾ ਨੇ ਸਾਨੂੰ ਇਸ ਚੀਜ਼ ਦਾ ਕੋਈ ਸਿਖਾਇਆ ਨਹੀਂ ਵੀ ਅਸੀਂ ਕਿਸੇ ਦੇ ਪ੍ਰਤੀ ਕੋਈ ਇਹੋ ਜਿਹਾ ਸ਼ਬਦ ਵਰਤ ਗਏ।
ਜੀ।
ਬਲਕਾਰ ਸਿੰਘ ਸਿੱਧੂ ਜੋ MLA ਹੈ ਰਾਮਪੁਰਾ ਫੂਲ ਤੋਂ, ਉਹਨਾਂ ਨੇ ਆਪਣੇ ਜਿਹੜੀਆਂ ਉਹਨਾਂ ਦੇ ਵਰਕਰ ਸੀਗੇ, ਮੈਂ ਕਹਿੰਦਾ ਵੀ ਬਹੁਤ ਕਿਸੇ ਵੀ ਪਾਰਟੀ ਦਾ, ਕਿਸੇ ਵੀ ਘਰ ਦਾ ਤੇ ਕਿਸੇ ਵੀ ਦੁਕਾਨ ਫੈਕਟਰੀ ਦਾ ਜਿਹੜਾ ਵਰਕਰ ਹੁੰਦਾ ਨਾ, ਬਹੁਤ ਹੀ ਸਤਿਕਾਰਯੋਗ ਹੁੰਦਾ।
ਜੀ, ਜੀ।
ਕਿਸੇ ਵੀ ਘਰ ਨੇ, ਕਿਸੇ ਵੀ ਮੁਲਕ ਨੇ ਜਦੋਂ ਤਰੱਕੀ ਕੀਤੀ ਹੈ ਨਾ, ਉਹਦੇ ਵਿੱਚ ਵਰਕਰ ਦਾ ਬਹੁਤ ਹੀ ਵੱਡਾ ਯੋਗਦਾਨ ਹੁੰਦਾ। ਜਿਵੇਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਦਿਨ ਰਾਤ ਇੱਕ ਕਰਕੇ, ਇੱਥੋਂ ਤੱਕ ਕਿ ਸਾਡੀਆਂ ਬਹੁਤ ਹੀ ਸਤਿਕਾਰਯੋਗ ਧੀਆਂ ਭੈਣਾਂ ਬੀਬੀਆਂ ਨੇ ਇਹਨਾਂ ਦੇ ਵਰਕਰ ਦੇ ਤੌਰ ਦੇ ਉੱਤੇ ਕੰਮ ਕਰਕੇ ਇਹਨਾਂ ਨੂੰ ਬਲਕਾਰ ਵਰਗੇ ਜਿਹੜੇ, ਮੈਂ ਕਹਿੰਦਾ ਵੀ ਸਾਡੇ ਕੋਲੇ ਇਹੋ ਜਿਹੇ ਸ਼ਬਦ ਹੈ ਨਹੀਂ, ਅਸੀਂ ਬੋਲ ਨਹੀਂ ਸਕਦੇ, ਕਿਉਂਕਿ ਸਾਡੀ ਜਿਹੜੀ ਸੰਸਕ੍ਰਿਤੀ ਹੈ ਤੇ ਸਾਡਾ ਜਿਹੜਾ ਪਿਛੋਕੜ ਹੈ, ਇਹ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਵੀ ਅਸੀਂ ਕਿਸੇ ਪ੍ਰਤੀ ਕੋਈ ਮਾੜਾ ਸ਼ਬਦ ਬੋਲੀਏ।
ਜੀ,
ਇਸ ਕਰਕੇ ਕਾਕਾ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਬੇਲੋੜੇ ਜਿਹੇ MLA ਆ, ਪਹਿਲੀ ਗੱਲ ਤਾਂ ਇਹ ਨਾ ਜਿਵੇਂ ਕੋਈ ਊਂ ਹੀ ਆਮ ਹੀ ਘਰਾਂ ਤੋਂ ਉੱਠ ਕੇ, ਪਹਿਲੀ ਗੱਲ ਤਾਂ ਇਹਨਾਂ ਨੂੰ ਸਰਪੰਚੀ ਇਹ ਨਹੀਂ ਲੜੇ, ਕੋਈ ਮੈਂਬਰੀ ਇਹ ਨਹੀਂ ਲੜੇ, ਬਲਾਕ ਸੰਮਤੀ ਇਹ ਨਹੀਂ ਲੜੇ।
ਜੀ
ਜਿਵੇਂ ਪਹਿਲਾਂ ਵਾਲੇ ਮੁੱਖ ਮੰਤਰੀ, ਅੱਜ ਉਹ ਮਰਹੂਮ ਮੁੱਖ ਮੰਤਰੀ ਆਪ ਸਾਡੇ 'ਚ ਹੈ ਨਹੀਂਗਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜਿਵੇਂ ਜ਼ਮੀਨ ਲੈਵਲ ਤੋਂ ਗਏ ਸੀ ਤੇ ਫਿਰ ਜਾ ਕੇ ਉਹ ਮੁੱਖ ਮੰਤਰੀ ਬਣੇ ਸੀ।
ਜੀ ਜੀ
ਇਸ ਕਰਕੇ ਮੈਂ ਬਲਕਾਰ ਸਿੱਧੂ ਤੇ ਬਹੁਤਾ ਮੈਨੂੰ ਗੁੱਸਾ ਵੀ ਨਹੀਂ ਆਉਂਦਾ, ਕਿਉਂਕਿ ਇਹੋ ਜਿਹੇ ਬੰਦੇ ਤੇ ਗੁੱਸਾ ਵੀ ਕਾਹਦਾ? ਇਹ ਦਿਮਾਗੀ ਤੌਰ ਤੇ ਮੈਂਟਲ ਹੈ ਸਾਰੀ ਜਿਹੜੀ ਆਮ ਆਦਮੀ ਪਾਰਟੀ ਦੇ ਸਾਰੇ MLA, ਕਿਉਂਕਿ ਇਹਨਾਂ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਵੀ ਕੇਜਰੀਵਾਲ ਸਾਹਿਬ ਜਾਂ ਸਰਦਾਰ ਭਗਵੰਤ ਸਿੰਘ ਮਾਨ, ਫਿਰ ਮੇਰੇ ਮੂੰਹੋਂ ਸਰਦਾਰ ਨਿਕਲ ਜਾਂਦਾ, ਕਿਉਂਕਿ ਅਸੀਂ ਤਾਂ ਤਾਂ ਕਹਿ ਦਿੰਦੇ ਜਿਹਦੇ ਬੰਦੇ ਤੇ ਪੱਗ ਬੰਨੀ ਹੁੰਦੀ, ਆਪਾਂ ਆਮ ਹੀ ਕਹਿੰਦੇ ਹਾਂ ਸਰਦਾਰ ਜੀ ਮਾੜਾ ਜਿਹਾ ਸਾਈਡ ਤੇ ਹੋ ਜਾਓ ਜਾਂ ਪਾਸੇ ਹੋ ਜਾਓ।
ਠੀਕ ਹੈ। ਜੀ ਜੀ
ਇਸ ਕਰਕੇ ਮੇਰਾ ਸਰਦਾਰ ਕਹਿਣ ਨੂੰ ਜੀ ਤਾਂ ਕਰਦਾ ਨਹੀਂ, ਪਰ ਫਿਰ ਵੀ ਸਾਡੇ ਪੰਜਾਬੀਆਂ ਦੀ ਇੱਕ ਕਹਾਵਤ ਆ ਵੀ ਜਿਹਦੇ ਪੱਗ ਬੰਨੀ ਹੈ ਉਹਨੂੰ ਅਸੀਂ ਸਰਦਾਰ ਜੀ ਕਹਿ ਕੇ ਸੰਬੋਧਨ ਕਰਦੇ ਹਾਂ। ਭਗਵੰਤ ਮਾਨ ਨੂੰ ਇਸ ਚੀਜ਼ ਦੇ ਉੱਤੇ ਨੋਟਿਸ ਲੈਣਾ ਚਾਹੀਦਾ ਸੀ ਵੀ ਪਿੱਛੇ ਕੀ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਵੀ ਯਾਰ ਜਿਹੜੇ ਇਹ ਆਪਣੇ ਪ੍ਰੈਸ ਵਾਲੇ ਹੈ, ਪੱਤਰਕਾਰ ਵੀਰ ਹੈ, ਇਹਨਾਂ ਦੀ ਸੱਚਾਈ ਜੋ ਕਾਂਗਰਸੀ ਅਕਾਲੀ ਦਲ ਦੀ ਤੁਸੀਂ ਕੋਈ ਕਮੀ ਮੂਹਰੇ ਰੱਖਦੇ ਸੀ, ਉਦੋਂ ਇਹ ਬੜੀਆਂ ਤਾੜੀਆਂ ਮਾਰਦੇ ਸੀ, ਤੇ ਉਹੀ ਤੁਸੀਂ ਜਾ ਕੇ ਇਹਨਾਂ ਨੂੰ ਪੁੱਛਿਆ ਕੀ ਹੈ?
ਜੀ,
ਜਿਹੜਾ ਲੋਕ ਆਵਾਜ਼ ਟੀਵੀ ਦਾ ਇੱਕ ਸਾਡਾ ਛੋਟਾ ਵੀਰ ਹੈ ਮਨਿੰਦਰਜੀਤ ਸਿੱਧੂ, ਜਾਣੀ ਕਿ ਜੈਤੋ ਤੋਂ ਉਹ ਰਿਹਾਇਸ਼ ਕਰਦਾ, ਜੈਤੋ ਤੋਂ ਬਿਲੋਂਗ ਕਰਦਾ। ਅਸੀਂ ਵੀ ਜੈਤੋ ਦੇ ਹਾਂ, ਪਰ ਅਸੀਂ ਤਾਂ ਕਹਿੰਦੇ ਹਾਂ ਵੀ ਜੇ ਕੋਈ ਵੀ ਪੱਤਰਕਾਰ ਪੂਰੇ ਹਿੰਦੁਸਤਾਨ ਦਾ, ਪੂਰੇ ਪੰਜਾਬ ਦਾ ਜੇ ਕੋਈ ਚੰਗੀ ਗੱਲ ਕਰੂਗਾ, ਚੰਗੀ ਆਵਾਜ਼ ਉਠਾਊਗਾ, ਜੇ ਉਹ 'ਤੇ ਕੋਈ ਅੱਤਿਆਚਾਰ ਕਰਨ ਦੀ ਕੋਸ਼ਿਸ਼ ਕਰੂਗਾ, ਅਸੀਂ ਉਹਦੀ ਪਿੱਠ 'ਤੇ ਖੜਾਂਗੇ, ਸਾਡਾ ਖੜਨ ਦਾ ਫਰਜ਼ ਬਣਦਾ। ਜਿਵੇਂ ਕਿ ਆਪਣੇ ਜਿਹੜੇ ਜੁਝਾਰੂ ਲੋਕ ਹੁੰਦੇ ਆ ਜਾਂ ਸੱਚ ਬੋਲਣ ਵਾਲੇ ਲੋਕ ਹੁੰਦੇ ਆ, ਭਗਤ ਸਿੰਘ ਨੇ ਕੀ ਲੈਣਾ ਸੀ? ਭਗਤ ਸਿੰਘ ਨੇ ਰੱਸਾ ਚੁੰਬ ਲਿਆ ਤੇ ਸਾਡੇ ਲੋਕਾਂ ਨੂੰ ਆਜ਼ਾਦੀ ਦਵਾ ਗਿਆ। ਪਰ ਆਜ਼ਾਦੀ ਹੈ ਜਿਹੜੀ, ਉਹ ਮੈਨੂੰ ਤਾਂ ਲੱਗਦਾ ਨਹੀਂ ਵੀ ਉਹ ਆਜ਼ਾਦੀ ਪੂਰੀ ਸਾਨੂੰ ਮਿਲੀ ਹੈ। ਕਾਰਨ ਕੀ ਹੈ, ਜਿਹੜੇ ਉਹਨਾਂ ਤੁਹਾਡੇ ਵਰਗੇ ਸੱਚ ਬੋਲਣ ਵਾਲੇ ਲੋਕ ਹੈ, ਉਹਨਾਂ ਵਾਸਤੇ ਤਾਂ ਆਜ਼ਾਦੀ ਹੈ ਨਹੀਂ। ਇਹ ਕਹਿੰਦੇ ਵੀ ਜਿਹੜਾ ਇਹ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਪ੍ਰੈਸ, ਤੇ ਇਹਨੂੰ ਤੁਸੀਂ ਇਹਦਾ ਗਲਾ ਕਿਉਂ ਘੁੱਟਿਆ ਜਾ ਰਿਹਾ?
ਜੀ
ਮਨਿੰਦਰਜੀਤ ਸਿੱਧੂ ਨੇ ਇੱਕ ਤੁਹਾਡੇ ਰਾਮਪੁਰਾ ਫੂਲ ਦੇ MLA Balkar Sidhu ਦੀ ਇੱਕ ਬਹੁਤ ਹੀ ਨਿੰਦਣਯੋਗ ਆਡੀਓ, ਜਿਹੜਾ ਉਹ ਲੋਕ ਆਵਾਜ਼ ਟੀਵੀ ਕਹਿੰਦਾ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ।
ਜੀ।
ਉਹਨਾਂ ਨੇ ਪਹਿਲੇ ਸਪਸ਼ਟ ਕਰਤਾ, ਜਿਵੇਂ ਦਾਰੂ ਦੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਹੈ, ਤੇ ਫਿਰ ਵੀ ਸਾਡੇ ਲੋਕ ਉਹਨੂੰ ਪੀਂਦੇ ਆ।
ਜੀ।
ਅਸੀਂ ਪਹਿਲਾਂ ਹੀ ਪੁਸ਼ਟੀ ਕਰਤੀ, ਸਾਡੀ ਪੱਤਰਕਾਰ ਭਰਾ ਨੇ, ਸਾਡੇ ਲੋਕ ਆਵਾਜ਼ ਟੀਵੀ ਨੇ ਪਹਿਲਾਂ ਹੀ ਪੁਸ਼ਟੀ ਕਰਤੀ ਵੀ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ।
ਜੀ।
ਪਰ ਜੇ ਤੁਸੀਂ ਉਹ ਤੁਹਾਨੂੰ ਫੋਨ ਵੀ ਕੀਤਾ ਬਲਕਾਰ ਜੀ, ਤੁਸੀਂ ਫੋਨ ਨਹੀਂ ਚੱਕਿਆ, ਤੁਹਾਨੂੰ ਮੈਸੇਜ ਵੀ ਭੇਜਿਆ ਤੇ ਤੁਸੀਂ ਫੇਰ ਵੀ ਉਸ ਗੱਲ ਦਾ ਕੋਈ ਰਿਪਲਾਈ ਨਹੀਂ ਕੀਤਾ।
ਜੀ।
ਉਹਨਾਂ ਨੇ ਫਿਰ ਉਹ ਆਡੀਓ ਚਲਾਤੀ, ਕਿਉਂਕਿ ਉਹਨਾਂ ਦਾ ਕੰਮ ਹੈ।
ਜੀ।
ਇੱਕ ਜਿਵੇਂ ਤੁਸੀਂ ਇੱਕ MLA ਬਣੇ ਹੋ, ਤੁਹਾਡਾ ਕੰਮ ਹੈ ਲੋਕਾਂ ਦੇ ਕੰਮ ਕਰਨਾ। ਹਾਲਾਂਕਿ ਇਹ ਨਹੀਂ ਕਹਿਣਾ ਵੀ ਉਹ ਪਕੌੜੇ ਖਾਣ ਵਾਲਾ ਆਇਆ ਸੀ, ਆਪਦੇ ਲੀਡਰ ਨੂੰ ਮੇਰੇ ਹਿਸਾਬ ਨਾਲ ਭੱਲਾ ਸਾਹਿਬ ਨੂੰ ਹੀ ਕਹਿ ਰਹੇ ਹੋ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ, ਭੱਲਾ ਜੀ ਨੂੰ ਕਹਿ ਰਿਹਾ। ਆਪਾਂ ਤਾਂ ਚਲੋ ਭੱਲਾ ਜੀ ਵਾਸਤੇ ਜੀ ਵਰਤਾਂਗੇ ਕਿਉਂਕਿ ਉਹ ਪੀੜਤ ਹੈ।
ਜੀ।
ਜੇ ਉਹ ਨਹੀਂ ਵੀ ਕੁਛ ਕਰ ਰਹੇ, ਉਹ ਇਸ ਗੱਲ 'ਤੇ ਤੁਹਾਡਾ ਚੈਨਲ ਉੱਤੇ ਉਹਨਾਂ ਦੀ ਮੇਰੇ ਹਿਸਾਬ ਨਾਲ ਇੰਟਰਵਿਊ ਲੈ ਕੇ ਆਇਆ, ਉਹ ਕਹਿ ਰਿਹਾ ਜੀ ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲਓ।
ਜੀ।
ਭੱਲਾ ਜੀ ਤੁਸੀਂ ਮਾੜਾ ਮੋਟਾ ਤਾਂ ਗੁੱਸੇ 'ਚ ਆਓ ਯਾਰ, ਫਿਰ ਵੀ ਮਰਦ ਹੋ, ਅਸਲ ਬੰਦੇ ਹੋ ਤੁਸੀਂ, ਤੁਹਾਡੀਆਂ ਜਨਾਨੀਆਂ ਪ੍ਰਤੀ ਇਹ ਲੋਕ ਕੀ ਬੋਲ ਰਹੇ ਆ, ਕੋਈ ਮਾੜਾ ਮੋਟਾ ਤਾਂ ਇੱਥੇ ਆਪਦੀ ਗੱਲ ਨੂੰ ਰੱਖਦੇ ਤੁਸੀਂ। ਤੁਸੀਂ ਤਾਂ ਐਵੇਂ ਗੱਲ ਨੂੰ ਵੀ ਇਹ ਤਾਂ ਜੀ ਬਹਿ ਕੇ ਟੇਬਲ 'ਤੇ ਹੋਣੀ ਚਾਹੀਦੀ ਸੀ, ਇਹ ਤਾਂ ਉਹ ਹੋਣਾ ਚਾਹੀਦਾ ਸੀ। ਇਹ ਟੇਬਲ ਵਾਲੀਆਂ ਤੁਹਾਡੇ ਬਲਕਾਰ ਸਿੱਧੂ ਨੇ ਗੱਲਾਂ ਕੀਤੀਆਂ, ਤੁਹਾਡੀਆਂ ਜਨਾਨੀਆਂ ਪ੍ਰਤੀ ਉਹ ਗਲਤ ਬੋਲ ਰਿਹਾ, ਗੁੱਸਾ ਪੂਰੇ ਪੰਜਾਬ ਨੂੰ ਆ ਰਿਹਾ। ਕਿਉਂ ਆ ਰਿਹਾ? ਕਿਉਂਕਿ ਪੰਜਾਬੀਆਂ ਦਾ ਸੁਭਾਅ ਹੈ ਵੀ ਜੇ ਕਿਸੇ ਵੀ ਸਾਡੀ ਧੀ ਭੈਣ ਦੀ ਕੋਈ ਪੱਤ ਲਾਹੁਣ ਦੀ ਕੋਸ਼ਿਸ਼ ਕਰੂਗਾ, ਚੁੰਨੀ ਲਾਹੁਣ ਦੀ ਕੋਸ਼ਿਸ਼ ਕਰੂਗਾ, ਸਾਡੀ ਪੱਗ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੂਗਾ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਇਹ ਇੱਕ ਉਸੇ ਆਡੀਓ ਦੇ ਵਿੱਚ ਆਪਣਾ ਬਹੁਤ ਹੀ ਸਤਿਕਾਰਯੋਗ ਆਪਣਾ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ ਪੰਜਾਬ, ਉਹਨੂੰ ਕਹਿ ਰਿਹਾ ਇਹ ਗੁੱਲੀ ਘੜ, ਸ਼ਬਦ ਮੈਂ ਨਹੀਂ ਬੋਲਣਾ ਚਾਹੁੰਦਾ ਪਰ ਇੱਥੇ ਬੋਲਣਾ ਪੈ ਰਿਹਾ।
ਜੀ।
ਉਹਨਾਂ ਨੂੰ ਕਹਿ ਰਿਹਾ ਵੀ ਇਹ ਗੁੱਲੀ ਘੜ ਹੈ, ਇਹ ਤਾਂ ਸਤੀਰਾਂ ਦੀਆਂ ਗੁੱਲੀਆਂ ਬਣਾਉਂਦੇ ਆ, ਇਹਨੇ ਤਾਂ ਉਹ ਫਲਾਨੇ ਦੀ ਚਰਖੀ ਬਣਾਤੀ ਤੇ ਮੈਂ ਫਲਾਨੇ ਦੀ ਪੱਗ ਲਾਹ ਦੂੰ। ਮੈਂ ਕਹਿੰਦਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਬੋਲਿਆ ਤਾਂ ਤੁਹਾਨੂੰ ਆ ਪਰ ਸ਼ਰਮ ਸਾਨੂੰ ਆ ਰਹੀ ਹੈ। ਤੁਸੀਂ ਏਡੀ ਵੱਡੀ ਕੁਰਸੀ 'ਤੇ ਬੈਠੇ ਹੋ ਯਾਰ, ਮਾੜਾ ਮੋਟਾ ਤਾਂ ਉਹਦਾ ਰਿਐਕਸ਼ਨ ਲਓ, ਕੁਛ ਤਾਂ ਉਹਨੂੰ ਮਾੜੀ ਮੋਟੀ ਤੱਤੀ ਹਵਾ ਲੱਗਣ ਦਿਓ, ਕਿਉਂਕਿ ਉਹਦੀ ਮਾੜੀ ਮੋਟੀ ਤਾਂ ਪੂਛ ਮਰੋੜੋ ਨਾ MLA ਦੀ। ਇੱਕ MLA ਹੈ, ਤੁਹਾਡੇ ਵਾਸਤੇ ਕਿਹੋ ਜਿਹੇ ਸ਼ਬਦ ਵਰਤ ਰਿਹਾ ਤੇ ਸਾਨੂੰ ਉਸ ਚੀਜ਼ ਦਾ ਗੁੱਸਾ ਆ ਰਿਹਾ, ਕਿਉਂਕਿ ਜੇ ਤੁਸੀਂ ਨਾ ਕੁਛ ਕੀਤਾ ਤੇ ਗਾਂਹ ਨੂੰ ਹੋ ਸਕਦਾ ਇਹ ਤੁਹਾਡੀਆਂ ਪੱਗਾਂ ਨੂੰ ਹੱਥ ਵੀ ਪਾਵੇ ਬਲਕਾਰ ਸਿੰਘ ਸਿੱਧੂ।
ਜੀ,
ਤੁਹਾਡੇ ਆਮ ਵਾਲਿਆਂ ਦੇ ਸਾਡੀਆਂ ਪੱਗਾਂ ਨੂੰ ਹੱਥ ਪਾਉਣ ਦੀ ਇਹਦੀ ਜ਼ਰੂਰਤ ਨਹੀਂ, ਕਿਸੇ ਅਕਾਲੀ ਜਾਂ ਕਾਂਗਰਸੀ ਦੀ ਇਹ ਪੱਗ ਨੂੰ ਹੱਥ ਪਾ ਲੇ, ਇੰਨੀ ਜ਼ਰੂਰਤ ਹੈ ਨਹੀਂ ਕਿਸੇ MLA ਜਾਂ ਆਮ ਆਦਮੀ ਦੇ ਪਾਰਟੀ ਦੇ।
ਜੀ
ਇਹ ਤੁਹਾਡੀਆਂ ਪੱਗਾਂ ਆਪਦੀਆਂ ਤੁਸੀਂ ਰੋਲ ਰਹੇ ਹੋ, ਤੁਹਾਡੇ 'ਚ ਇੰਨੀ ਕੀ ਜ਼ਰੂਰਤ ਹੈ। ਪਰ ਆਪਾਂ ਫੇਰ ਆਵਾਂਗੇ ਉਸ ਗੱਲ 'ਤੇ ਜਿਹੜੀ ਗੱਲ ਆਡੀਓ ਦੀ ਹੈ, ਵੀ ਉਹਦੇ ਵਿੱਚ ਇਹ ਸਾਡੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ ਨੂੰ ਇਹ ਕਹਿ ਰਿਹਾ ਵੀ ਇਹ ਲੋਕ ਸਾਡੇ ਕੋਲੇ ਰਾਤ ਨੂੰ ਛੱਡ ਜਾਂਦੇ ਆ।
ਜੀ,
ਗੱਲ 'ਚ ਝੂਠੇ ਤਾਂ ਨਹੀਂ ਆਪਾਂ, ਸਹੀ ਗੱਲ ਹੈ ਨਾ?
ਬਿਲਕੁਲ
ਅੱਛਾ, ਉਹ ਕਹਿ ਰਿਹਾ ਵੀ ਰਾਤ ਨੂੰ ਇਹ ਸਾਡੇ ਕੋਲੇ ਛੱਡ ਜਾਂਦੇ ਆ ਤੇ ਕਹਿੰਦੇ ਜਿਵੇਂ ਮਰਜ਼ੀ ਇਹਨਾਂ ਨੂੰ ਤੁਸੀਂ ਇਹਨਾਂ ਦੀ ਵਰਤੋਂ ਕਰੋ। ਆਪਾਂ ਕਹਿਣਾ ਨਹੀਂ ਚਾਹੁੰਦੇ, ਮੈਂ ਇਸ ਚੀਜ਼ ਦੀ ਮਾਫੀ ਮੰਗਦਾ ਮੇਰੀਆਂ ਪੰਜਾਬ ਦੀਆਂ ਨਹੀਂ ਪੂਰੇ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਤੋਂ, ਇਹ ਸ਼ਬਦ ਸਾਨੂੰ ਇੱਥੇ ਵਰਤਣੇ ਪੈ ਰਹੇ ਆ। ਪਰ ਕੀ ਕਾਰਨ ਬਲਕਾਰ ਸਿੱਧੂ, ਤੇਰੇ ਘਰੇ ਭੈਣ ਹੈ ਨਹੀਂ, ਧੀ ਤੂੰ ਮੇਰੇ ਹਿਸਾਬ ਨਾਲ ਜੇ ਮੈਂ ਗਲਤ ਨਾ ਹੋਵਾਂ ਥੋੜ੍ਹੇ ਦਿਨ ਪਹਿਲਾਂ ਹੀ ਵਿਆਹ ਕੇ ਹਟਿਆ, ਤੇਰਾ ਜਵਾਈ, ਤੇਰੇ ਜਵਾਈ ਦਾ ਪਰਿਵਾਰ, ਤੇਰੀ ਧੀ, ਤੇਰਾ ਮਾਂ ਪਿਓ, ਤੇਰੇ ਸਕੇ ਸੰਬੰਧੀ, ਤੇਰੇ ਹੋਰ ਜਿਹੜੇ ਆਲੇ ਦੁਆਲੇ ਦੇ ਲੋਕ ਆ ਤੈਨੂੰ ਜਾਣਨ ਵਾਲੇ, ਉਹ ਵੀਡੀਓ ਦੇਖੀ ਹੋਊਗੀ ਤੇ ਤੇਰੀ ਧੀ ਦਾ ਇਹ ਕੀ ਅਸਰ ਹੋਊਗਾ। ਉਹ ਬਹੁਤ ਹੀ ਸਤਿਕਾਰਯੋਗ ਆ, ਸਾਡੀ ਬੇਟੀ ਆ ਉਹ ਵੀ ਸਾਡੀ, ਜੇ ਤੇਰੇ ਕੋਈ ਭੈਣ ਆ ਉਹ ਵੀ ਸਾਡੀ ਸਤਿਕਾਰਯੋਗ ਭੈਣ ਆ।
ਜੀ
ਪਰ ਤੂੰ ਤਾਂ ਵੇਖਿਆ ਨਹੀਂ ਨਾ ਤੂੰ ਕੀ ਸ਼ਬਦ ਵਰਤ ਰਿਹਾ ਆਪਦੇ ਵਰਕਰਾਂ ਦੀਆਂ ਔਰਤਾਂ ਪ੍ਰਤੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੈਨੂੰ ਇਸ ਕੁਰਸੀ ਤੱਕ ਲਿਆਂਦਾ। ਹਾਲਾਂਕਿ ਤੁਸੀਂ ਲੋਕ ਕਾਬਲ ਨਹੀਂ ਇਸ ਚੀਜ਼ ਦੇ। ਮੈਂ ਸਾਰੇ ਗਾਉਣ ਵਾਲਿਆਂ ਦੀ ਗੱਲ ਨਹੀਂ ਕਰਦਾ, ਇਹ ਪਹਿਲਾਂ ਸ਼ਾਇਦ ਗਾਉਂਦਾ ਹੁੰਦਾ ਸੀ।
ਜੀ
ਅੱਛਾ, ਗਾਉਂਦਾ ਹੁੰਦਾ ਸੀ, ਇਹ ਕਿਹੋ ਜਿਹੇ ਇਹਦੇ ਗੀਤ ਸੀਗੇ, ਮਾਂ ਦੀਏ ਮੋਮਬੱਤੀਏ, ਤੂੰ ਮੇਰੀ ਖੰਡ ਮਿਸ਼ਰੀ, ਚਲੋ ਖੰਡ ਮਿਸ਼ਰੀ ਤਾਂ ਤੇਰੀ ਸੀ ਉਹ, ਕੀ ਪਤਾ ਤੂੰ ਕਿਹਨੂੰ ਕਹਿ ਰਿਹਾ ਖੰਡ ਮਿਸ਼ਰੀ। ਪਰ ਇੱਕ ਗੱਲ ਤੈਨੂੰ ਮੈਂ ਦੱਸ ਦਿੰਦਾ ਸਰਦਾਰ ਬਲਕਾਰ ਸਿੰਘ, ਮੈਂ ਦੂਜੇ ਗਾਉਣ ਵਾਲਿਆਂ ਤੋਂ ਮਾਫੀ ਮੰਗਦਾ, ਸਾਰੇ ਹੀ ਗਾਉਣ ਵਾਲਿਆਂ ਤੋਂ ਮੈਂ ਮਾਫੀ ਮੰਗਦਾ ਹੱਥ ਜੋੜ ਕੇ। ਵਾਕਈ ਤੂੰ ਜਿਵੇਂ ਸਾਡੇ ਲੋਕ ਕਹਿੰਦੇ ਹੁੰਦੇ ਸੀ ਪਹਿਲਾਂ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਪੁਰਾਣੇ, ਵੀ ਜੇ ਕੋਈ ਸਾਡਾ ਬੱਚਾ ਗਾਉਣ ਵੀ ਲੱਗ ਜਾਂਦਾ ਹੁੰਦਾ ਸੀ ਨਾ, ਉਹ ਕਹਿੰਦਾ ਸੀ ਕੀ ਯਾਰ ਤੂੰ ਕੰਜਰਾਂ ਵਾਲਾ ਕੰਮ ਫੜ ਲਿਆ। ਮੇਰੇ ਪੰਜਾਬ ਦੇ ਬਾਕੀ ਗਾਉਣ ਵਾਲਿਓ, ਬਾਕੀ ਜੋ ਵੀ ਤੁਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਹੋ, ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਪਰ ਇਹਨੇ ਕੰਮ ਕੰਜਰਾਂ ਵਾਲਾ ਹੀ ਕੀਤਾ। ਜਿਹੋ ਜਿਹਾ ਬੰਦੇ ਦਾ ਪਿਛੋਕੜ ਹੁੰਦਾ ਉਹ ਕਿਤੇ ਨਾ ਕਿਤੇ ਰੰਗ ਵਿਖਾਉਂਦਾ। ਅਗਲਾ ਕਹਿੰਦਾ ਪਿਓ ਪੇ ਪੂਤ ਪਿਤਾ ਪਰ ਘੋੜਾ। ਮੈਂ ਇਹਦੇ ਪਿਤਾ ਨੂੰ ਵੀ ਨਹੀਂ ਕਹਿਣਾ ਚਾਹੁੰਦਾ, ਇਹਦਾ ਪਿਤਾ ਵੀ ਸਾਡੇ ਜੋ ਸਤਿਕਾਰਯੋਗ ਹੈ, ਪਰ ਮੈਂ ਕਹਿੰਦਾ ਵੀ ਪਿਓ ਪੇ ਪੂਤ ਪਿਤਾ ਪਰ ਘੋੜਾ, ਇਹ ਗੱਲ ਕਹਾਵਤ ਆ ਸਾਡੇ ਪੰਜਾਬੀਆਂ ਦੀ, ਵੀ ਮਾੜਾ ਮੋਟਾ ਅਸਰ ਇਹਦੇ ਪੁਰਾਣੇ ਜਿਹੜੇ ਇਹਨੇ ਕੰਮ ਕਰਦਾ ਸੀ ਗਾਉਣ ਦੇ, ਉਹਦਾ ਇਹਦੇ ਤੇ ਹੈ ਤੇ ਰਹੂਗਾ।
ਜੀ
ਜੇ ਇੱਥੇ ਆਪਾਂ ਇਹਨੂੰ ਬਲਕਾਰ ਸਿੱਧੂ ਨੂੰ ਇਹ ਗੱਲ ਕਹਿ ਲਈਏ ਵੀ ਗਾਉਣ ਵਾਲੇ ਕੰਜਰ ਹੁੰਦੇ ਆ ਇਕੱਲੇ ਬਲਕਾਰ ਸਿੱਧੂ ਨੂੰ, ਤੇ ਮੈਂ ਇੱਥੇ ਗਲਤ ਨਹੀਂ, ਕਿਉਂਕਿ ਮੈਂ ਉਹਨਾਂ ਦੂਜੇ ਗਾਉਣ ਵਾਲਿਆਂ ਤੋਂ ਪਹਿਲਾਂ ਹੀ ਮਾਫੀ ਮੰਗ ਚੁੱਕਿਆ ਵੀ ਤੁਹਾਨੂੰ ਨਹੀਂ ਮੈਂ ਕਹਿ ਰਿਹਾ।
ਜੀ ਜੀ
ਇਹ ਬਲਕਾਰ ਸਿੱਧੂ ਵਾਕਈ ਕੰਜਰ ਹੈ, ਗਾਉਣ ਵਾਲੇ ਤਾਂ ਕੰਜਰ ਹੁੰਦੇ ਹੀ ਹੈ, ਲੋਕਾਂ ਦੇ ਵਿੱਚ ਆਮ ਹੀ ਕਹਾਵਤ ਹੈ, ਪਰ ਮੈਂ ਦੂਜਿਆਂ ਨੂੰ ਨਹੀਂ ਕਹਿ ਰਿਹਾ, ਇਸ ਬੰਦੇ ਤੇ ਲਾਗੂ ਜ਼ਰੂਰ ਹੁੰਦੀ ਹੈ ਗੱਲ।
ਜੀ ਜੀ। ਅੱਛਾ, ਇੱਥੇ ਇੱਕ ਗੱਲ ਇਹ ਹੋਰ ਆ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਹਾਲੇ ਵੀ ਇਹ ਕਹਿ ਰਹੇ ਨੇ ਕਿ ਯਾਰ ਇੱਕ ਚੁਣਿਆ ਹੋਇਆ ਬੰਦਾ MLA ਆ, ਉਹ MLA ਔਰਤਾਂ ਦੇ ਪ੍ਰਤੀ ਗਲਤ ਸ਼ਬਦ ਵਰਤ ਹੀ ਨਹੀਂ ਸਕਦਾ, ਵੀ ਇੱਕ MLA ਕਿਵੇਂ ਬੋਲੂਗਾ ਔਰਤ ਨੂੰ ਇੰਨਾ ਗਲਤ?
ਨਹੀਂ, ਉਹ ਪਤਾ ਕੀ ਗੱਲ ਹੁੰਦੀ ਹੈ, ਜਦੋਂ ਕਿਸੇ ਬੰਦੇ ਦੀ ਸਰਕਾਰ ਹੁੰਦੀ ਹੈ, ਜੇ ਅਕਾਲੀਆਂ ਦੀ ਸਰਕਾਰ ਹੈ, ਅਕਾਲੀਆਂ ਦੀ ਸਰਕਾਰ ਦੇ ਵਿੱਚ ਤੁਹਾਡੇ ਸਰੂਤੀ ਕਾਂਡ ਹੋਇਆ ਸੀ ਫਰੀਦਕੋਟ ਦੇ ਵਿੱਚ।
ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਸੀ ਫਰੀਦਕੋਟ ਦਾ, ਉਹ ਲੜਕੀ ਨੂੰ ਇਹ ਚੱਕ ਕੇ ਲੈ ਗਏ ਸੀ। ਨਿਸ਼ਾਨ ਸਿੰਘ ਨਾਂ ਦਾ ਬੰਦਾ ਸੀ। ਮੈਂ ਅਕਾਲੀਆਂ ਦਾ ਇੱਥੇ ਸ਼ਬਦ ਨਹੀਂ ਵਰਤੂੰਗਾ ਵੀ ਗੁੰਡਾ ਸੀ, ਪਰ ਉਹਨਾਂ ਨੇ ਕੰਮ ਗੁੰਡਿਆਂ ਵਾਲਾ ਹੀ ਕਰਿਆ ਸੀ। ਉਹ ਕੁੜੀ ਨੂੰ ਪੂਰੇ ਤੇਰੇ ਫਰੀਦਕੋਟ ਜ਼ਿਲ੍ਹੇ ਦੇ ਲੋਕਾਂ ਨੇ, ਵੱਡੇ ਅਕਾਲੀ ਦਲ ਦੇ ਲੀਡਰਾਂ ਦਾ ਨਾਂ ਆਉਂਦਾ ਸੀ, ਜਿਨ੍ਹਾਂ ਦੀਆਂ ਰਿਹਾਇਸ਼ਾਂ ਤੇ ਉਹ ਰੱਖੀ ਗਈ ਸੀ ਕੁੜੀ, ਬਹੁਤ ਹੀ ਸਤਿਕਾਰਯੋਗ ਬੱਚੀ ਸੀ, ਸਾਡੀ ਭੈਣ ਸੀ। ਉਸ ਨੂੰ ਤੇਰੇ ਫਰੀਦਕੋਟ ਹਲਕੇ ਨੇ, ਪ੍ਰਕਾਸ਼ ਸਿੰਘ ਬਾਦਲ ਉਸ ਟਾਈਮ ਦਾ ਮੁੱਖ ਮੰਤਰੀ ਸੀ, ਅਸੀਂ ਨੱਕ 'ਚ ਦਮ ਕਰਕੇ ਪੂਰਾ ਜ਼ਿਲ੍ਹਾ ਬੰਦ ਕਰਕੇ ਉਸ ਬੱਚੀ ਨੂੰ ਵਾਪਸ ਕਰਵਾਇਆ ਸੀ ਨਾ ਦਰਿੰਦਿਆਂ ਤੋਂ। ਉਹ ਤਾਂ ਮੰਤਰੀ ਸੀ, ਮੁੱਖ ਮੰਤਰੀ ਸੀ ਉਸ ਟਾਈਮ ਦੇ, ਤੇ ਉਪ ਮੁੱਖ ਮੰਤਰੀ ਸੀਗਾ ਸੁਖਬੀਰ ਸਿੰਘ ਬਾਦਲ, ਤੇ ਇਹ ਇੱਕ ਛੋਟਾ ਜਿਹਾ MLA। ਉਦੋਂ ਅਕਾਲੀ ਕਹਿੰਦੇ ਸੀ ਵੀ ਨਹੀਂ ਯਾਰ, ਤੁਸੀਂ ਕਾਂਗਰਸ ਵਾਲਿਓ, ਤੁਸੀਂ ਆਮ ਲੋਕੋ, ਤੁਸੀਂ ਸਾਡੇ ਲੀਡਰਾਂ ਨੂੰ ਨਿੰਦ ਰਹੇ ਹੋ, ਇਹ ਇਹੋ ਜਿਹਾ ਕੰਮ ਕਰ ਹੀ ਨਹੀਂ ਸਕਦੇ। ਤੇ ਪਰ ਜਿਹੜੇ ਇਹ ਸਾਡੇ ਨਾ ਜਦੋਂ ਸਾਡੀ ਸਰਕਾਰ ਹੁੰਦੀ ਹੈ, ਜੇ ਕਾਂਗਰਸ ਦੀ ਸਰਕਾਰ ਆ, ਕਾਂਗਰਸੀ ਬੋਲਦੇ ਹੀ ਨਹੀਂ। ਚਾਹੇ ਚਰਨਜੀਤ ਚੰਨੀ ਜੇ ਅੱਜ ਮੰਨ ਕੇ ਚੱਲੋ ਗਿੱਦੜਬਾਹੇ ਆਇਆ ਸੀ, ਉਹ ਕੀ ਕਹਿ ਕੇ ਗਿਆ ਆ ਪਿਛਲੀਆਂ ਉਪ ਚੋਣਾਂ ਦੇ ਵਿੱਚ ਵੀ ਉਹ ਦੋ ਜਨਾਨੀਆਂ ਸੀ ਕਿਸੇ ਬੰਦੇ ਦੇ, ਆਪਾਂ ਉੱਥੇ ਸ਼ਬਦ ਨਹੀਂ ਵਰਤਾਂ ਕਿਸੇ ਭਾਈਚਾਰੇ ਦਾ, ਵੀ ਉਹ ਦੋ ਜਨਾਨੀਆਂ ਸੀ ਕਿਸੇ ਦੇ, ਤੇ ਉਹਨਾਂ ਦਾ ਜਿਹੜਾ ਡੱਬੂ ਸੀ ਉਹ ਭੁੱਖਾ ਹੀ ਮਰੀ ਜਾਂਦਾ ਸੀ, ਸੁੱਕੀ ਜਾ ਰਿਹਾ ਸੀ, ਇਸੇ ਲਾਲਚ ਦੇ ਵਿੱਚ ਹੀ ਬੈਠਾ ਸੀ। ਉਹ ਦੋਨੇ ਜਨਾਨੀਆਂ ਜੋ ਲੜਦੀਆਂ ਸੀ, ਉਹ ਕਹਿੰਦੀਆਂ ਸੀ ਵੀ ਤੂੰ ਫਲਾਨੇ ਦੀ ਰੰਨ, ਤੂੰ ਡੱਬੂ ਦੀ ਰੰਨ। ਤੇ ਉਹ ਪਰ ਜੇ ਮੁੱਖ ਮੰਤਰੀ ਹੁੰਦਾ ਚੰਨੀ, ਤੇ ਸਾਡੇ ਕਾਂਗਰਸੀਆਂ ਦੇ ਵੀ ਮੂੰਹ ਦੇ ਵਿੱਚ ਉਹੋ ਜਿਹਾ ਕੁਛ ਹੀ ਹੋ ਜਾਣਾ ਸੀ, ਇਹਨਾਂ ਦੇ ਮੂੰਹ ਦੇ ਵਿੱਚ ਵੀ ਕਪਾਹ ਦੀਆਂ ਫੁੱਟੀਆਂ ਪੈ ਜਾਣੀਆਂ ਸੀ, ਬੋਲਣੋਂ ਹਟ ਜਾਣਾ ਸੀ ਇਹਨਾਂ ਨੇ। ਪਰ ਅਸੀਂ ਉੱਥੇ ਬੋਲੇ ਆ, ਤੁਹਾਡੇ ਚੈਨਲ ਤੇ ਵੀ ਬੋਲੇ ਆ ਵੀ ਚਰਨਜੀਤ ਚੰਨੀ ਜੀ, ਤੂੰ ਸਾਡੀਆਂ ਬਹੁਤ ਹੀ ਸਤਿਕਾਰਯੋਗ ਧੀਆਂ ਭੈਣਾਂ ਪ੍ਰਤੀ ਉਲਟ ਬੋਲਿਆ ਤੇ ਤੈਨੂੰ ਇਸ ਚੀਜ਼ ਦੀ ਮਾਫੀ ਮੰਗਣੀ ਚਾਹੀਦੀ ਹੈ। ਮਾਫੀ ਮੰਗੀ ਕਿ ਨਹੀਂ ਮੰਗੀ ਉਹ ਤਾਂ ਮੈਨੂੰ ਪਤਾ ਨਹੀਂ, ਪਰ ਜਦੋਂ ਅਸੀਂ ਸੱਤਾ 'ਚ ਹੁੰਦੇ ਹਾਂ, ਅਕਾਲੀ ਦਲ ਸੱਤਾ 'ਚ ਹੋਵੇ, ਅਕਾਲੀ ਦਲ ਗਲਤ ਕੰਮ ਕਰੇ, ਸਾਡੇ ਵਰਕਰ ਜਮਾਂ ਨਹੀਂ ਬੋਲਦੇ। ਕਾਂਗਰਸ ਸੱਤਾ ਦੇ ਵਿੱਚ ਹੋਵੇ ਤੇ ਸਾਡੇ ਚਾਪਲੂਸ ਵਰਕਰ ਉਦੋਂ ਨਹੀਂ ਬੋਲਦੇ। ਇਹ ਹੁਣ ਜਿਹੜੀ ਝਾੜੂ ਵਾਲਿਆਂ ਦੇ ਚਾਪਲੂਸ ਵਰਕਰ ਹੈ, ਜਿਨ੍ਹਾਂ ਨੂੰ ਕੋਈ ਮਾੜਾ ਮੋਟਾ ਮੰਨ ਕੇ ਚੱਲੋ ਉਹਨਾਂ ਦੇ ਖੂਨ ਲੱਗਦਾ ਮੂੰਹ ਨੂੰ, ਤੇ ਉਹ ਕਿਉਂ ਬੋਲਣਗੇ? ਇਸ ਕਰਕੇ ਕਾਕਾ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਇਸੇ ਕਰਕੇ ਹੋ ਰਹੀਆਂ। ਜੇ ਮੇਰਾ ਬੱਚਾ, ਮੇਰੇ ਪਰਿਵਾਰ ਦਾ ਮੈਂਬਰ ਜਾਂ ਮੈਂ ਕੋਈ ਗਲਤ ਕੰਮ ਕਰਦਾ, ਮੇਰਾ ਪਿਓ ਮੇਰੇ ਉਹਦੇ ਨਾਲ ਦੇ ਨੇ ਛਿੱਤਰ ਮਾਰੇ ਨਾ, ਤੇ ਲੋਕਾਂ ਨੂੰ ਉੱਠ ਕੇ ਛਿੱਤਰ ਮਾਰਨ ਦੀ ਮੇਰੇ ਲੋੜ ਹੀ ਨਹੀਂ। ਜੇ ਇਹਨਾਂ ਦਾ ਮੁਖੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਹਦੇ ਛਿੱਤਰ ਮਾਰਦਾ ਸੱਦ ਕੇ ਵੀ ਇਹ ਬਲਕਾਰ ਸਿੱਧੂ ਇਹ ਕੀ ਕਿਹਾ ਤੂੰ, ਪਰ ਗੱਲ ਕੀ ਹੈ ਵੀ ਭਗਵੰਤ ਮਾਨ ਤਾਂ ਆਪ ਉਸੇ ਜਾਣੀ ਕਿ ਬਾਥਰੂਮ ਦੇ ਵਿੱਚ ਸਾਰਾ ਕੁਝ ਹੀ ਨੰਗਾ ਇਹਨਾਂ ਦਾ। ਉਹ ਸਰਦਾਰ ਜੀ ਸਾਡੇ ਦੂਜਾ ਵਿਆਹ ਕਰਾਈ ਬੈਠੇ ਆ, ਦੋ ਬੱਚੇ ਹੋਣ ਦੇ ਬਾਵਜੂਦ, ਜਨਾਨੀ ਹੋਣ ਦੇ ਬਾਵਜੂਦ। ਇਸ ਕਰਕੇ ਇਹਨਾਂ ਦੇ ਨਾ ਜਿਹੜੀ ਦਿਮਾਗ ਨੂੰ ਇੱਕ ਨਾ ਜਾਣੀ ਕਿ ਕਾਮ ਚੜਿਆ ਵਾ, ਜੋ ਕਾਮ ਇਹ ਕਹਿੰਦੇ ਸੀ ਨਾ ਸਾਡਾ ਕੰਮ ਬੋਲਦਾ, ਤੇ ਲੋਕ ਇਹਨਾਂ ਤੇ ਕਮੈਂਟ ਕਰਦੇ ਹੁੰਦੇ ਜੀ ਕੰਮ ਨਹੀਂ ਬੋਲਦਾ ਤੁਹਾਡਾ, ਤੁਹਾਡਾ ਕਾਮ ਬੋਲਦਾ। ਇਸ ਕਰਕੇ ਇਹਨਾਂ ਨੂੰ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਆ। ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਇਹਦੇ ਨਾਲ ਐਡ ਕਰਨੀ ਚਾਹੁੰਦਾ, ਇਹ ਤਾਂ ਬਲਕਾਰ ਸਿੱਧੂ ਦੇ ਇੱਕ ਇਹਨਾਂ ਦਾ MLA ਹੈ ਉਹ ਤਾਂ ਨਿੱਕੀ ਜਿਹੀ ਪਦਵੀ ਤੇ ਬੈਠਾ, ਪਰ ਇਹਨਾਂ ਦਾ ਇੱਕ ਤੁਹਾਨੂੰ ਭੁੱਲ ਗਏ ਤੁਸੀਂ, ਇੱਕ ਕਟਾਰੂ ਚੱਕ ਵੀ ਹੋਇਆ।
ਜੀ,
ਜਿਹਦੇ ਦਫ਼ਤਰ ਦੇ ਵਿੱਚ ਜਾਣ ਤੋਂ ਲੇਡੀਜ਼ ਨੇ ਤਾਂ ਕੀ ਜਾਣਾ ਸੀ, ਉੱਥੇ ਮਰਦ ਵੀ ਜਾਣ ਤੋਂ ਘਬਰਾਉਂਦਾ ਹੈ, ਕਿਉਂ ਉਹਨੇ ਪਤੰਦਰ ਨੇ ਸਾਰੀਆਂ ਹੱਦਾਂ ਬੰਨੇ ਹੀ ਟੱਪ ਗਏ ਸੀ। ਇਹ ਤਾਂ ਬਲਕਾਰ ਸਿੱਧੂ ਨੇ ਤਾਂ ਇਹੀ ਗੱਲ ਆਖੀ ਹਲੇ ਵੀ ਮੇਰੇ ਕੋਲੇ ਸਾਡੇ ਵਰਕਰਾਂ ਦੀਆਂ ਜਨਾਨੀਆਂ ਆਉਂਦੀਆਂ ਰਾਤ ਨੂੰ ਜਾਂ ਅਸੀਂ ਕੁਛ ਵੀ ਕਰਦੇ ਆਂ, ਤੇ ਉਹ ਕਟਾਰੂ ਚੱਕ ਨੇ ਤਾਂ ਤੁਸੀਂ ਦੇਖੋ ਇੱਕ ਬੱਚੇ ਦੇ ਨਾਲ ਹੀ ਗਲਤ ਵਿਵਹਾਰ ਕਰਿਆ ਸੀ, ਜਿਹੜੇ ਆਪਾਂ ਇੱਥੇ ਸ਼ਬਦ ਵਰਤ ਨਹੀਂ ਸਕਦੇ। ਇਹਨਾਂ ਕੋਲੇ ਕਟਾਰੂ ਚੱਕ ਵੀ ਹੈਗਾ, ਇਹਨਾਂ ਕੋਲੇ ਬਲਕਾਰ ਸਿੱਧੂ ਵੀ ਹੈਗਾ, ਇਹਨਾਂ ਕੋਲੇ ਭਗਵੰਤ ਮਾਨ ਵੀ ਹੈਗਾ, ਇਹਨਾਂ ਕੋਲੇ ਕੀ ਨਹੀਂ। ਨਾ ਵੇਖੋ ਤੁਸੀਂ ਕਿਹੋ ਜਿਹੇ ਭਗਵੰਤ ਮਾਨ ਨਾ ਰੱਖੇ ਵੇ ਆ ਭਗਵਾਨਾਂ ਵਾਲੇ। ਉਹ ਕਟਾਰੂ ਚੱਕ ਦਾ ਮੈਨੂੰ ਪੂਰਾ ਨਾਂ ਨਹੀਂ ਆਉਂਦਾ, ਕੀ ਆ ਉਹਦਾ? ਲਾਲ ਚੰਦ। ਲੈ ਦੱਸੋ, ਲਾਲ ਚੰਦ ਨੇ ਚੱਕ ਕੇ ਇੱਕ ਮੁੰਡਾ ਹੀ ਪੀਲਾ ਕਰਤਾ। ਦੇਖੋ ਤੁਸੀਂ, ਉਹ ਸ਼ਰਮ ਦਾ ਮਾਰਾ ਮੂੰਹ ਵਿਖਾਉਣ ਜੋਗੇ ਨਹੀਂ ਕਿਸੇ ਨੂੰ ਦੇਖਿਆ। ਉਹਨੇ ਅਖੀਰ ਨੂੰ ਅਦਾਲਤ ਦੇ ਵਿੱਚ ਉਹਨੂੰ ਜਾ ਕੇ ਉੱਥੇ ਮੁੱਕਰਨਾ ਪਿਆ ਵੀ ਨਹੀਂ, ਮੇਰੇ ਨਾਲ ਕੁਝ ਨਹੀਂ ਹੋਇਆ, ਕਿਉਂਕਿ ਆਪਦੀ ਇੱਜ਼ਤ ਹਰੇਕ ਨੂੰ ਲੋੜੀਂਦੀ ਹੁੰਦੀ ਹੈ। ਇਹੋ ਜਿਹੇ ਇਹਨਾਂ ਦੇ ਕਟਾਰੂ ਚੱਕ ਹੈ, ਇਹੋ ਜਿਹੇ ਇਹਨਾਂ ਦੇ ਬਲਕਾਰ ਸਿੱਧੂ ਹੈ। ਤੁਸੀਂ ਯਾਰ ਜਿਹਦੀ ਮਰਜ਼ੀ ਗੱਲ ਕਰ ਲਓ, ਉਂਗਲਾਂ ਤੇ ਗਿਣ ਲਓ, ਇਹ ਸਾਰੇ ਹੀ ਚੜ੍ਹਦੇ ਚੰਦ ਹੈ। ਇੱਕ ਵੀ ਬੰਦਾ ਇਹਨਾਂ ਦਾ ਚੱਜ ਦਾ ਨਹੀਂ, ਕਿਸੇ ਦੀ ਕੁਆਲਿਟੀ ਨਹੀਂ। ਤੁਸੀਂ ਦੇਖੋ ਵੀ ਚਿਹਰਿਆਂ ਤੋਂ ਵੀ ਇਹ ਲੱਗਦਾ ਨਹੀਂ ਵੀ ਯਾਰ ਇਹ ਲੀਡਰ ਹੋਣਗੇ। ਮੈਂ ਇਹਨਾਂ ਦੀ ਕੋਈ ਬਹੁਤੀ ਨਿੰਦਿਆ ਕਰਾਂ ਇੱਥੇ, ਮੇਰੇ ਨਿੰਦਣ ਨਾਲ ਨਹੀਂ ਇਹ ਨਿੰਦੇ ਜਾਣਗੇ, ਪਰ ਕਿਉਂਕਿ ਪੂਰਾ ਪੰਜਾਬ ਪਹਿਲਾਂ ਜਿਵੇਂ ਲੋਕ ਇਹਨਾਂ ਦੇ ਹੱਕ ਦੇ ਵਿੱਚ ਸੀ ਨਾ, ਅਸੀਂ ਜਿਹਨੂੰ ਪੁੱਛਣਾ ਦੁਕਾਨ ਤੇ ਇਹਨੂੰ ਯਾਰ ਝਾੜੂ ਝਾੜੂ ਹੋਈ ਪਈ ਸੀ। ਅੱਜ ਕੀ ਹੈ, ਉਹੀ ਝਾੜੂ ਉਹੀ ਡਾਂਗਾਂ ਚੱਕ ਕੇ ਲੋਕ ਇਹਨਾਂ ਦੇ ਮਗਰ ਦੌੜਦੇ ਆ, ਮਗਰ ਭੱਜਦੇ ਆ। ਆ ਤੁਸੀਂ ਵੇਖਿਆ ਕੱਲ ਗੋਰੇ ਚੱਕ ਨੇ ਆਪਣੇ ਗੋਰੇ ਨੇ ਮੱਤੇ ਨੇ ਗੋਰੇ ਮੱਤੇ ਤੇ ਅਤਿਆਚਾਰ ਹੋਇਆ, ਉਹਦਾ ਕਿੱਡਾ ਵੱਡਾ ਇਕੱਠ ਸੀ। ਪਰਸੋਂ ਤੁਸੀਂ ਆਪਾਂ, ਤੁਸੀਂ ਸ਼ਬਦ ਨਹੀਂ ਇੱਥੇ, ਆਪਾਂ ਪਰਸੋਂ ਬਠਿੰਡੇ ਦੇ ਵਿੱਚ SSP ਦਫ਼ਤਰ ਘੇਰਨ ਜਾ ਰਹੇ ਹਾਂ, ਉਹਦੇ ਵਿੱਚ ਤੁਸੀਂ ਦੇਖੋ ਕਿੰਨਾ ਇਕੱਠ ਹੁੰਦਾ। ਹੋ ਸਕਦਾ ਹੈ ਮੂੰਹ ਲੁਕੋ ਕੇ, ਮੂੰਹਾਂ ਤੇ ਕੱਪੜੇ ਲੈ ਕੇ, ਮਾਸਕ ਲਾ ਕੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਚੰਗੇ ਲੀਡਰ ਵੀ ਆਪਣੇ ਉਸ ਜਲਸੇ ਜਲੂਸ ਦੇ ਵਿੱਚ ਹੋਣਗੇ ਜਿਹੜੇ ਇਹਨਾਂ ਤੋਂ ਦੁਖੀ ਹੋਏ ਵੇ ਆ। ਇੱਕ ਮਲੂਕੇ ਏਰੀਏ ਦੀ, ਇਸ ਰਾਮਪੁਰੇ ਫੂਲ ਏਰੀਏ ਦੀ ਇੱਕ ਲੜਕੀ ਕਹਿ ਰਹੀ ਹੈ ਵੀ ਇਹ ਜਿਹੜਾ ਬੰਦਾ ਸੀ ਨਾ, ਅਸੀਂ ਤਾਂ 3 ਸਾਲ ਪਹਿਲਾਂ ਇਹਨੂੰ ਛੱਡ ਗਏ ਸੀ, ਸਾਨੂੰ ਇਹਦੀ ਪਤਾ ਸੀ ਵੀ ਕਿਹੋ ਜਿਹੀ ਫਿਤਰਤ ਦਾ ਬੰਦਾ ਇਹ। ਇੱਕ ਲੜਕੀ ਕਹਿ ਰਹੀ ਹੈ, ਔਰਤ ਕਹਿ ਰਹੀ ਹੈ ਵੀ ਜਿਹੜੀ ਅੱਜ ਵੋਮੈਨ ਸੈੱਲ ਦੀ ਚੇਅਰਮੈਨ ਹੈ, ਉਹ ਇਸ ਗੱਲ ਤੇ ਨੋਟਿਸ ਕਿਉਂ ਨਾ ਲਿਆ? ਉਹਨੂੰ ਨੋਟਿਸ ਲੈਣਾ ਬਣਦਾ ਸੀ। ਅੱਛਾ, ਜੇ ਤਾਂ ਕੋਈ ਵਿਰੋਧੀ ਧਿਰ ਦਾ ਕੋਈ ਅਕਾਲੀ, ਕਾਂਗਰਸੀ ਜਾਂ ਚੰਨੀ ਵਰਗਾ ਜਾਂ ਧਾਮੀ ਵਰਗਾ ਸਤਿਕਾਰਯੋਗ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈ, ਉਹਨੇ ਜੇ ਜੰਗੀਰ ਕੌਰ, ਬੀਬੀ ਜੰਗੀਰ ਕੌਰ ਨੂੰ ਕੋਈ ਅਪਸ਼ਬਦ ਵਰਤਿਆ, ਬਹੁਤ ਮੰਦਭਾਗਾ ਹੈ, ਪਰ ਉਹਦੇ ਤੇ ਤਾਂ ਨੋਟਿਸ ਤੁਸੀਂ ਬਿਨਾਂ ਜੰਗੀਰ ਕੌਰ ਦੇ ਕਹਿਣ ਤੋਂ ਹੀ ਲੈ ਲਿਆ ਚੰਨੀ ਤੇ ਵੀ ਲੈ ਲਿਆ ਸੀ।
ਜੀ।
ਫਿਰ ਜੰਗੀਰ ਕੌਰ ਨੇ ਜਾ ਕੇ ਕਿਹਾ ਵੀ ਨਹੀਂ ਜੀ, ਸਾਡੀ ਕੋਈ ਨਹੀਂ ਸੀ, ਆਮ ਸਿਸਟਮ ਸੀ, ਚਲੋ ਆਮ ਆਪਾਂ ਮਿਲਦੇ ਹਾਂ ਇੱਕ ਦੂਜੇ ਨੂੰ, ਤੇ ਤਾਂ ਚੰਨੀ ਦਾ ਖਹਿੜਾ ਛੁੱਟਿਆ ਸੀ। ਅੱਜ ਬਲਕਾਰ ਸਿੱਧੂ ਸਾਹਮਣੇ ਆੜਗੋ ਚੱਲੀ ਜਾਂਦੀ ਹੈ, ਸਾਰਾ ਕੁਝ ਹੋ ਰਿਹਾ, ਤੇ ਉਹ ਜਿਹੜੇ ਇਹ SC ਜਾਂ ਵੋਮੈਨ ਸੈੱਲ ਦੀਆਂ ਜਿਹੜੀਆਂ ਚੇਅਰਮੈਨ ਲਾਈਆਂ, ਕੀ ਗੱਲ ਉਹ ਇਕੱਲੇ ਗਨਮੈਨ ਲੈਣ ਨੂੰ ਜਾਂ ਤਨਖਾਹਾਂ ਲੈਣ ਵਾਸਤੇ ਰੱਖੀਆਂ? ਅੱਜ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ ਸੀ ਜਿਹੜੇ ਲੋਕ ਸੜਕਾਂ ਤੇ ਨਾ ਉਤਰਦੇ। ਜੇ ਲੋਕ ਸੜਕਾਂ ਤੇ ਉਤਰੇ ਹੈ ਤੇ ਫਿਰ ਸਰਦਾਰ ਬਲਕਾਰ ਸਿੰਘ Sidhu MLA Rampura Phul Aam Aadmi Party, ਇਹ ਆਵੇ ਲੋਕਾਂ ਦੇ ਵਿੱਚ, ਲੋਕਾਂ ਦੇ ਵਿੱਚ ਆ ਕੇ ਦੱਸੇ। ਉਹ ਇੱਕ ਆਪਣੀ ਜੈਤੋ ਦੀ ਲੜਕੀ ਵੀਰਪਾਲ ਸੇਖੋਂ ਕਹਿ ਰਹੀ ਹੈ ਵੀ ਇਹਦੀ ਆਵਾਜ਼ ਨੂੰ ਕੌਣ ਨਹੀਂ ਜਾਣਦਾ, ਜਿਹੜਾ ਅੱਜ ਤੋਂ 30 ਸਾਲ ਪਹਿਲਾਂ ਦਾ ਗਾਉਂਦਾ ਹੈ, ਉਹਦੀ ਆਵਾਜ਼ ਨੂੰ ਬੱਚਾ ਬੱਚੀ ਜਾਣਦਾ। ਆਮ ਨਹੀਂ ਆਪਣੇ ਤੋਂ ਮੰਨ ਕੇ ਚਲੋ ਬੰਦੇ ਦਾ ਚਿਹਰਾ ਨਹੀਂ ਵਿਖਾਇਆ ਜਾਂਦਾ, ਇਕੱਲੀ ਆਵਾਜ਼ ਸੁਣਾਈ ਜਾਂਦੀ ਹੈ ਵੀ ਯਾਰ ਦੱਸੋ ਕਿਹਦੀ ਆਵਾਜ਼ ਹੈ। ਉਹਨੂੰ ਕੁਛ ਨਾਮ ਵੀ ਰੱਖਿਆ ਜਾਂਦਾ ਜਾਂ ਨੰਬਰ ਦਿੱਤੇ ਜਾਂਦੇ ਆ, ਆਪਣੇ ਲੋਕ ਦੱਸਦੇ ਵੀ ਯਾਰ ਇਹ ਫਲਾਨੇ ਦੀ ਆਵਾਜ਼ ਹੈ, ਕੋਈ ਗਾਉਣ ਵਾਲਾ, ਕੋਈ ਐਕਟਰ, ਤੇ ਉਹਨਾਂ ਇਹਦੇ ਬੰਦੇ ਦੀ ਆਵਾਜ਼ ਨੂੰ ਕੌਣ ਨਹੀਂ ਜਾਣਦਾ। ਮੈਂ ਕਹਿੰਦਾ ਅੰਨਾ ਹੋਵੇ ਬੰਦਾ ਤੇ ਕੰਨੋਂ ਸੁਣਦਾ ਹੋਵੇ, ਅਕਲ ਦਾ ਅੰਨਾ ਹੋਵੇ, ਐ ਨਹੀਂ ਵੀ ਦੀਂਹਦਾ ਹੋਵੇ, ਅਕਲ ਦਾ ਅੰਨਾ ਹੋਵੇ ਤੇ ਉਹਨੂੰ ਸੁਣਦਾ ਹੋਵੇ, ਉਹ ਵੀ ਸਿਆਣ ਲੂ ਵੀ ਬਲਕਾਰ ਸਿੱਧੂ ਹੈ ਯਾਰ, ਕਿਉਂਕਿ ਉਹਨੇ ਮਾਂ ਦੀਏ ਮੋਮਬੱਤੀਏ ਤੇ ਇਹਦੀ ਮਿਸ਼ਰੀ ਸੁਣੀ ਵੀ ਹੈ। ਇਹਦੀ ਮਿਸ਼ਰੀ ਹੈ ਜਿਹੜੀ ਧਾਗੇ ਤੋਂ ਬਿਨਾਂ, ਇੱਕ ਤਾਂ ਧਾਗੇ ਵਾਲੀ ਮਿਸ਼ਰੀ ਹੁੰਦੀ ਹੈ, ਇਹ ਬਿਨਾਂ ਧਾਗੇ ਵਾਲੀ ਮਿਸ਼ਰੀ ਹੈ, ਇਹਦੀ ਕੱਖ ਨਹੀਂ ਇਹਦੇ ਚ ਵੱਢਣ ਪਾਉਣ ਨੂੰ। ਇਹ ਬੰਦੇ ਦਾ ਪੂਰਨ ਤੌਰ ਤੇ ਬਾਈਕਾਟ ਕਰਨ, ਖਾਸ ਕਰ ਸਾਡੇ ਪੰਜਾਬੀ। ਜੇ ਇਹਨੂੰ ਕੋਈ ਮਾੜਾ ਮੋਟਾ ਗਾਉਣ ਵਜਾਉਣ ਦਾ ਕੰਮ ਵੀ ਦਿੰਦੇ ਆ, ਆਹ ਗੱਲ ਸੁਣ, 2 ਸਾਲ ਰਹਿ ਗਏ ਕਾਕਾ, ਤੇ ਫੇਰ ਉਹੀ ਕੁਛ ਕਰਨਾ ਪੈਣਾ, ਉਹੀ ਕੁਛ ਕਰਨਾ ਪਊ। ਕਾਰਨ ਕੀ ਹੈ? ਇਹ ਕਾਕਾ ਜੀ ਤੁਹਾਡੇ ਵਰਗੇ ਚੈਨਲ ਹੈ ਜਿਹੜੇ ਚੰਦ ਹੈ, ਉਂਗਲਾਂ ਤੇ ਗਿਣੇ ਜਾਣ ਵਾਲੇ ਆ। ਮੈਂ ਕੋਈ ਤੁਹਾਡੀ ਵਡਿਆਈ ਨਹੀਂ ਕਰ ਰਿਹਾ, ਉਂਗਲਾਂ ਤੇ ਗਿਣੇ ਜਾਣ ਵਾਲੇ ਚੰਦ ਇਹ ਤੁਹਾਡੇ ਚੈਨਲ, ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ। ਕੱਲ੍ਹ ਨੂੰ ਜੇ ਮੰਨ ਕੇ ਚੱਲੋ ਉਹ ਆਪਣੇ ਵੀਰ ਦਾ ਨਾਂ ਕੀ ਹੈ, ਭੁੱਲਰ ਦਾ, ਹਾਂ ਜਗਤਾਰ ਭੁੱਲਰ, ਜੇ ਜਗਤਾਰ ਭੁੱਲਰ ਚੰਡੀਗੜ੍ਹ ਕਾਲ ਰੱਖੀ ਬੈਠਾ, ਉੱਥੇ ਜਾਣ ਦੀ ਕੋਸ਼ਿਸ਼ ਕਰਾਂਗੇ।
ਜਗਤਾਰ ਭੁੱਲਰ।
ਮੈਂ ਕਹਿੰਦਾ ਪੂਰੇ ਪੰਜਾਬੀ, ਖਾਸ ਕਰ ਜੈਤੋ ਦੇ ਲੋਕ, ਜ਼ਿਲ੍ਹਾ ਫਰੀਦਕੋਟ ਦੇ ਲੋਕ, ਬਠਿੰਡੇ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਪਰਸੋਂ ਵਾਲੀ ਤੁਹਾਡੀ ਕਾਲ ਦੇ ਉੱਤੇ ਆ ਮੁਹਾਰੇ ਜਾਣਾ ਚਾਹੀਦਾ, ਕਿਉਂਕਿ ਤੁਹਾਡਾ ਨਹੀਂ ਉਹ ਕੰਮ, ਉਹ ਕੰਮ ਸਾਡਾ ਬਣ ਗਿਆ, ਸਾਡੇ ਪੰਜਾਬੀਆਂ ਦਾ ਬਣ ਗਿਆ। ਕਿ ਤੁਸੀਂ ਲੋਕ ਆਵਾਜ਼ ਟੀਵੀ ਹੈ ਜਿਹੜਾ, ਲੋਕ ਵੀ ਆਵਾਜ਼ ਟੀਵੀ ਦਾ ਨਾਂ ਕਿਉਂ ਰੱਖਿਆ ਗਿਆ? ਕਿਉਂਕਿ ਲੋਕਾਂ ਦੀ ਆਵਾਜ਼ ਚੱਕਣਾ। ਅੱਛਾ, ਜਿੰਨਾ ਚਿਰ ਤੁਸੀਂ ਲੋਕਾਂ ਦੀ ਆਵਾਜ਼ ਚੱਕਦੇ ਹੋ, ਸੱਚ ਤੇ ਪਹਿਰਾ ਦਿੰਦੇ ਹੋ, ਓਨਾ ਚਿਰ ਲੋਕ ਤੁਹਾਡੇ ਨਾਲ ਹੈ। ਕਿਉਂਕਿ ਜੇ ਆਪਾਂ ਮੰਨ ਕੇ ਚਲੋ ਇੱਕ ਬੰਦਾ ਕਹਿ ਰਿਹਾ ਸੀ ਵੀ ਜੇ ਵੀ ਜਾ ਕੇ ਚੰਡੀਗੜ੍ਹ ਉੱਥੇ ਦਫ਼ਤਰ ਖੋਲ੍ਹ ਲੈਂਦੇ ਤੇ ਸਰਕਾਰ ਤੋਂ ਮੰਨ ਕੇ ਚੱਲੋ ਜੋ ਵੀ ਇਸ਼ਤਿਹਾਰ ਵਗੈਰਾ ਲੈ ਲੈਂਦੇ, ਫਿਰ ਇਹ ਲੋਕ ਆਵਾਜ਼ ਨਹੀਂ ਰਹਿਣੀ ਸੀ, ਇਹ ਫਿਰ ਸਰਕਾਰ ਦੀ ਆਵਾਜ਼ ਬਣ ਜਾਣੀ ਸੀ। ਅੱਜ ਸਰਕਾਰ ਦੀ ਆਵਾਜ਼ ਨਾ ਹੁੰਦਿਆਂ ਹੋਇਆ ਲੋਕ ਆਵਾਜ਼ ਹੈ, ਲੋਕਾਂ ਦੇ ਮੁੱਦੇ ਉਠਾਉਂਦੇ ਆ। ਜੇ ਕੋਈ ਗੱਲ ਕਰਨੀ ਹੈ ਚੈਨਲ ਨਾਲ, ਉਸ ਦੇ ਮੁਖੀ ਨਾਲ, ਤੇ ਤੁਸੀਂ ਬਹਿ ਕੇ ਗੱਲ ਕਰ ਸਕਦੇ ਹੋ। ਟੇਬਲ ਤੇ ਬੈਠਣ ਵਾਲੀਆਂ ਗੱਲਾਂ ਕਰੋ, ਟੇਬਲ ਤੇ ਬਹਿ ਕੇ ਟੇਬਲ ਟਾਕ ਹੁੰਦੇ ਆ, ਸਾਰਾ ਕੁਝ ਹੀ ਹੁੰਦੇ ਆ, ਵੱਡੀਆਂ ਵੱਡੀਆਂ ਕਤਲਾਂ ਦੇ ਰਾਜੀਨਾਮੇ ਹੋ ਜਾਂਦੇ ਆ। ਇਹ ਤਾਂ ਕੁਝ ਵੀ ਨਹੀਂ ਕਿਹਾ ਸਾਡੇ ਭਰਾ ਨੇ। ਜੇ ਕਹਿ ਤੇ ਉਸ ਗੱਲ ਤੇ ਤੁਸੀਂ ਉਹਦੇ ਪਰਚਾ ਕਰਾਉਣ ਤੁਰ ਪਏ, ਉਹਦੀ ਗੱਲ ਤਾਂ ਸੁਣ ਲੈਂਦੇ ਵੀ ਯਾਰ ਕੀ ਗੱਲ ਹੈ, ਇਹ ਸਾਡੀ ਆਵਾਜ਼ ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ ਫਿਰ ਤੁਹਾਡੇ ਮਾਧਿਅਮ ਰਾਹੀਂ ਅਖੀਰ ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਮੰਨ ਕੇ ਚਲੋ ਸਾਡੀਆਂ ਸਤਿਕਾਰਯੋਗ ਭੈਣਾਂ, ਸਤਿਕਾਰਯੋਗ ਮਾਵਾਂ, ਜਿਨ੍ਹਾਂ ਨੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਗੁਰੂ ਨਾਨਕ ਦੇਵ, ਸ੍ਰੀ ਗੁਰੂ ਨਾਨਕ ਦੇਵ ਜੀਆਂ ਨੂੰ ਜਨਮ ਦਿੱਤਾ, ਉਹਨਾਂ ਨੇ ਵੀ ਆਖਿਆ ਇਹਨਾਂ ਨੂੰ ਕਿਉਂ ਨਿੰਦਗੇ ਜਿਨ੍ਹਾਂ ਨੇ ਰਾਜੇ ਰਾਣ ਰੰਮੇ ਆ। ਉਹਨਾਂ ਦੀ ਨਿੰਦਿਆ ਹੋ ਰਹੀ ਹੈ, ਉਹਨਾਂ ਦੀ ਪੱਤ ਲਾਹੀ ਜਾ ਰਹੀ ਹੈ। ਉਹ ਵੀ ਇਹੋ ਜਿਹੇ ਘੜੰਮ ਚੌਧਰੀਆਂ ਵੱਲੋਂ, ਜਿਨ੍ਹਾਂ ਨੂੰ ਇੱਥੇ ਲੋਕ ਆਮ ਤੌਰ ਤੇ ਪਹਿਲਾਂ ਗਾਉਣ ਵਾਲਿਆਂ ਨੂੰ ਕੰਜਰ ਕਹਿੰਦੇ ਹੁੰਦੇ ਸੀ, ਇਹੋ ਜਿਹੇ ਕੰਜਰਾਂ ਵੱਲੋਂ, ਬਲਕਾਰ ਸਿੱਧੂ ਵਰਗੇ ਕੰਜਰ ਲੋਕਾਂ ਵੱਲੋਂ ਸਾਡੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ ਦੀ ਪੱਤ ਲਾਹੀ ਜਾ ਰਹੀ ਹੈ। ਜੇ ਇਹੀ ਸ਼ਬਦ ਮੰਨ ਕੇ ਚੱਲੋ ਤੁਹਾਡੇ ਪਰਿਵਾਰ ਸਾਡੇ ਪਰਿਵਾਰਾਂ ਦੇ ਪ੍ਰਤੀ ਵਰਤੇ ਜਾਣ ਤੇ ਤੁਹਾਨੂੰ ਕਿੰਨਾ ਕੁ ਦੁੱਖ ਆਊਗਾ ਜੇ ਉਹ ਕਹਿਣ ਵੀ ਯਾਰ ਫਲਾਨੇ ਦੀ, ਨਾਲੇ ਵੇਖੋ ਤੁਸੀਂ ਨਾਂ ਲੈ ਕੇ ਕਹਿ ਰਿਹਾ ਬੰਦਾ, ਉਹ ਬੰਦੇ ਦੀ ਕਿੰਨੀ ਇਹਨੇ ਬੇਇੱਜ਼ਤੀ ਕੀਤੀ ਹੈ। ਉਹ ਵਰਕਰ ਜਾਂ ਉਹਦੇ ਕੋਲ ਕੋਈ ਚੇਅਰਮੈਨੀ ਹੈ, ਉਹਨੂੰ ਨਾਲ ਦੀ ਨਾਲ ਛੱਡ ਕੇ ਤੇ ਪਰੇ ਹੋ ਜਾਣਾ ਚਾਹੀਦਾ ਸੀ ਜੇ ਉਹਨਾਂ ਦੇ ਵਿੱਚ ਮਾੜੀ ਮੋਟੀ ਗੈਰਤ ਹੁੰਦੀ। ਪਰ ਇਹ ਮੇਰੇ ਹਿਸਾਬ ਨਾਲ ਮਰੀਆਂ ਵੀਆਂ ਗੈਰਤਾਂ ਵਾਲੇ ਲੋਕਾਂ ਨੂੰ ਇਹ ਚੇਅਰਮੈਨੀਆਂ ਦਿੰਦੇ ਆ, ਜਿਨ੍ਹਾਂ ਦੇ ਮੇਰੇ ਹਿਸਾਬ ਨਾਲ ਇਹਨਾਂ ਨੂੰ ਤਾਂ ਤੁਹਾਡੇ ਨਾਲ ਤਾਂ ਉਹ ਜਿਹੜੇ ਆਪਾਂ ਜਵਾਕਾਂ ਨੂੰ ਲਿਆ ਕੇ ਦਿੰਦੇ ਹੁੰਦੇ ਆ ਸਿੱਲਾਂ ਵਾਲੇ ਬਾਂਦਰ ਚੰਗੇ ਆ ਯਾਰ, ਕਿਉਂ ਜੇ ਉਹਦੇ ਸੈੱਲ ਕੱਢ ਦਈਏ ਖੜਤਾ ਜਾਂਦਾ, ਉਹ ਫਿਰ ਡਮਰੂ ਜਿਹਾ ਤਾਂ ਨਹੀਂ ਵਜਾਉਂਦਾ। ਉਹ ਤੁਸੀਂ ਕਹਿੰਦੇ ਜਦੋਂ ਤੁਹਾਡੇ ਸੈੱਲ ਵੀ ਕੱਢਤੇ ਇਹਨਾਂ ਨੇ ਤੇ ਫਿਰ ਤੁਸੀਂ ਡਮਰੂ ਵਜਾਈ ਜਾਂਦੇ ਹੋ। ਇੱਜ਼ਤ ਨਾਲੋਂ ਵੱਡੀ ਕੋਈ ਚੀਜ਼ ਹੈ? ਚੇਅਰਮੈਨੀ ਕੋਈ ਮੰਨ ਕੇ ਚਲੋ ਪ੍ਰਧਾਨਗੀ ਜਾਂ ਕੋਈ ਮੁੱਖ ਮੰਤਰੀ ਜਾਂ ਕੋਈ ਮੰਤਰੀ, ਅੱਛਾ ਜੇ ਤੁਹਾਡੀ ਪੱਤ ਲਾ ਕੇ ਦੇਣੀ ਹੈ, ਪੱਤ ਲਾ ਕੇ ਦੇਣੀ ਹੈ ਇਹਨਾਂ ਨੇ, ਤੇ ਫਿਰ ਇਹੋ ਜਿਹੀਆਂ ਫਿਰ ਇਹ ਸਿਰ ਤੇ ਪੱਗਾਂ ਕਾਹਦੇ ਵਾਸਤੇ? ਇਹ ਤਾਂ ਫਿਰ ਇਹ ਤਾਂ ਪਸਾਏ ਆ ਸਿਰ ਤੁਸੀਂ ਉਹਨਾਂ 'ਚ। ਜਿਹੜੇ ਬੰਦਿਆਂ ਦੇ ਇਹ ਆਪ ਪੱਗ ਨਹੀਂ ਬੰਨ੍ਹਦਾ, ਕਿਤੇ ਤਾਂ ਪੱਗ ਬੰਨ੍ਹਦਾ ਹੀ ਹੋਊ, ਮੋਨਾ ਰਹਿੰਦਾ ਵੱਧ ਤੋਂ ਵੱਧ, ਕਿਤੇ ਵਿਆਹ ਵੇਲੇ ਤਾਂ ਬੰਨੀ ਹੋਊ, ਜਦੋਂ ਸਿਹਰੇ ਤਾਂ ਪੱਗਾਂ ਤੇ ਬੰਨੇ ਜਾਂਦੇ ਆ, ਸਿਹਰੇ ਕੋਈ ਇਹਦਾ ਹੈ ਨਹੀਂ, ਮੱਥਿਆਂ ਤੇ ਬੰਨੇ ਜਾਂਦੇ। ਉਦੋਂ ਤਾਂ ਸਰਦਾਰ ਬਲਕਾਰ ਸਿੰਘ ਜੀ ਤੁਸੀਂ ਆਪਣਾ ਸਿਹਰਾ ਸਜਾਉਣ ਵਾਸਤੇ ਪੱਗ ਬੰਨੀ ਹੋਊ, ਤੇ ਜੇ ਤੇਰੀ ਕੋਈ ਪੱਗ ਲਾਹ ਆਂਦਾ ਤੇ ਫਿਰ ਤੈਨੂੰ ਕਿੰਨਾ ਕੁ ਦੁੱਖ ਹੁੰਦਾ? ਤੂੰ ਕਹਿੰਦਾ ਮੈਂ ਇਹਨਾਂ ਦੀਆਂ ਪੱਗਾਂ ਲਾਹ ਦੂੰ, ਇਹ ਗੁੱਲੀ ਘੜ ਹੁੰਦੇ ਆ। ਮੈਂ ਸ਼ਬਦ ਨਹੀਂ ਵਰਤਦਾ, ਮੇਰੇ ਬਹੁਤ ਹੀ ਸਤਿਕਾਰਯੋਗ ਭਾਈਚਾਰਾ ਇਹ ਭਾਈਚਾਰਾ ਜਿਹੜਾ ਬਾਬਾ ਵਿਸ਼ਵਕਰਮਾ ਦਾ, ਜਿਹੜੇ ਬਾਬਾ ਵਿਸ਼ਵਕਰਮਾ ਨੂੰ ਮੰਨਦੇ ਆ।
ਜੀ,
ਹੁਣ ਮੈਂ ਆ ਤਾਂ ਮੈਂ ਬ੍ਰਾਹਮਣ ਦੇ ਘਰੇ ਜੰਮਿਆ, ਕਾਲਾ ਸ਼ਰਮਾ ਮੇਰਾ ਨਾਂ ਹੈ ਤੇ ਮੈਂ ਕੰਮ ਕਰਦਾ ਮਿਸਤਰੀਆਂ ਵਾਲਾ, ਤੇ ਆ ਕੇ ਮੈਨੂੰ ਇਹੀ ਕਹਿੰਦਾ ਅਗਲਾ ਵੀ ਯਾਰ ਮਿਸਤਰੀ ਜੀ ਆਹ ਕੰਮ ਕਰਿਓ।
ਜੀ,
ਕਿੱਡਾ ਸਤਿਕਾਰ ਨਾਲ ਲੋਕ ਬੋਲਦੇ ਆ। ਤੇ ਜਿਹੜੇ ਮਹਿਲ ਮਨਾਰਿਆਂ ਦੇ ਵਿੱਚ ਇਹ ਬੈਠੇ ਆ, ਚਾਹੇ ਬਲਕਾਰ ਸਿੱਧੂ ਬੈਠਾ, ਚਾਹੇ ਇਹਨਾਂ ਦਾ ਮੁੱਖ ਮੰਤਰੀ ਬੈਠਾ, ਉਹ ਮਹਿਲ ਮਨਾਰੇ ਕਿਹਨਾਂ ਨੇ ਪਾਏ ਆ? ਸਾਡੇ ਇਸੇ ਭਾਈਚਾਰੇ ਨੇ ਪਾਏ, ਜੋ ਸਤਿਕਾਰਯੋਗ ਆ ਸਾਡਾ। ਜੇ ਮੰਨ ਕੇ ਚਲੋ ਕੁਛ ਵੀ ਸਾਈਕਲ ਤੋਂ ਲੈ ਕੇ ਹੈਲੀਕਾਪਟਰ ਤੱਕ ਬਣਾਇਆ, ਉਹ ਇਸੇ ਭਾਈਚਾਰੇ ਨੇ ਬਣਾਇਆ, ਇਸੇ ਭਾਈਚਾਰੇ ਦੀ ਦੇਣ ਹੈ। ਤੇ ਇਸੇ ਭਾਈਚਾਰੇ ਨੂੰ ਤੁਸੀਂ ਸਤਿਕਾਰ ਦੇਣ ਦੀ ਬਜਾਏ ਇਹਨਾਂ ਦੀ ਬੇਇੱਜ਼ਤੀ ਕਰਦੇ, ਉਹਨੂੰ ਗੁੱਲੀ ਘੜ ਦੱਸਦੇ ਹੋ। ਮੈਂ ਕਹਿੰਦਾ ਇਸ ਭਾਈਚਾਰੇ ਨੂੰ ਪੂਰੇ ਦਾ ਪੂਰਾ ਨੋਟਿਸ ਲੈਣਾ ਚਾਹੀਦਾ ਬਲਕਾਰ ਵਰਗੇ ਬੰਦਿਆਂ ਤੇ। ਜੇ ਹੁਣ ਮੰਨ ਕੇ ਚੱਲੋ ਐਡਾ ਹੀ ਯੋਧਾ ਹੈ, ਐਡਾ ਹੀ ਇਹ ਮੰਨ ਕੇ ਚੱਲੋ ਮਰਦ ਹੈ, ਆਪਦੇ ਆਪ ਨੂੰ ਮਰਦ ਕਹਾਉਂਦਾ ਇਹ, ਤੇ ਫਿਰ ਹੁਣ ਗਲੀਆਂ ਦੇ ਵਿੱਚ ਨਿਕਲ ਬਲਕਾਰ ਸਿਆਂ, ਤੂੰ ਆਪਦੀ ਕੰਸਟੀਚੁਐਂਸੀ ਦੇ ਵਿੱਚ ਹੀ ਨਿਕਲ। ਮੈਨੂੰ ਲੱਗਦਾ ਵੀ ਤੇਰੇ ਲੋਕ ਨਾ ਛਿੱਤਰ ਮਾਰ ਮਾਰ ਕੇ, ਜਿਵੇਂ ਬਾਂਦਰ ਕਿੱਲਾ ਖੇਡਦੇ ਹੁੰਦੇ ਸੀ ਨਾ ਪਹਿਲਾਂ ਜਵਾਕ, ਤੇਰੇ ਨਾਲ ਲੋਕ ਬਾਂਦਰ ਕਿੱਲਾ ਖੇਡਣਗੀਆਂ, ਬੁੜੀਆਂ ਤਿਆਰ ਖੜੀਆਂ। ਤੂੰ ਆਪਦੀ ਕੰਸਟੀਚੁਐਂਸੀ ਦੇ ਵਿੱਚ ਨਿਕਲ ਰਾਮਪੁਰੇ ਫੂਲ ਦੇ ਵਿੱਚ, ਤੇਰੇ ਨਾਲ ਲੋਕ ਨਾ ਬਾਂਦਰ ਕਿੱਲਾ ਖੇਡਣ ਤੇ ਸਾਡਾ ਤੂੰ ਆ ਕੇ ਨਾਂ ਬਦਲ ਦੀਂ।
ਜੀ,
ਤੇਰੀ ਤਿਉੜੀ ਭੰਨ ਦੇਣਗੇ ਲੋਕ ਜੇ ਤੂੰ ਹੁਣ ਬਾਹਰ ਨਿਕਲਿਆ। ਕਿਉਂ? ਤੁਸੀਂ ਲੋਕ ਕਾਬਲ ਹੀ ਨਹੀਂ। ਇਹ ਪਹਿਲਾਂ ਕੀ ਕਹਿੰਦਾ ਹੁੰਦਾ ਸੀ, ਅੱਜ ਤੋਂ 3 ਸਾਲ ਪਹਿਲਾਂ ਦੀਆਂ ਵੀਡੀਓ ਦੇਖੋ, ਕਹਿੰਦਾ ਝਾੜੂ ਦਾ ਖਿੱਲਰ ਗਿਆ ਜੀ, ਉਹ ਹੋ ਗਿਆ ਜੀ। ਇਹ ਲੋਕ ਬੇਸ਼ਰਮ ਹੈ। ਇਹ ਪਹਿਲਾਂ ਕਾਂਗਰਸ ਦੇ ਵਿੱਚ ਵੀ ਗਿਆ, ਉੱਥੇ ਦੀ ਦਾਲ ਨਹੀਂ ਗਲੀ, ਮੁੜ ਕੇ ਫੇਰ ਆ ਗਿਆ, ਇਹਨਾਂ ਨੇ ਫੇਰ ਦੇਤੀ। ਉਦੋਂ ਹਵਾ ਹੀ ਐਸੀ ਵਗੀ ਕਾਕਾ ਵੀ ਕਿਸੇ ਨੇ ਵੇਖਿਆ ਹੀ ਨਹੀਂ ਵੀ ਬਲਕਾਰ ਹੈ ਜਾਂ ਇਹ ਫਲਾਨਾ ਜਾਂ ਧਿਉਂਕਾ ਹੈ, ਉਹ ਕੱਲਾ ਝਾੜੂ ਦਾ ਬਟਨ ਨੱਪ ਨੱਪ ਕੇ ਇਹਨਾਂ ਨੇ ਮਸ਼ੀਨਾਂ ਹੈਂਗ ਕਰਤੀਆਂ, ਲੋਕ ਕਮਲੇ ਸੀ। ਪਰ ਇਹਨਾਂ ਨੇ ਕੀ ਕਰਿਆ? ਸਾਡੀ ਇੱਜ਼ਤ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੀ ਹੈ ਬਲਕਾਰ ਸਿੱਧੂ ਨੇ। ਅਸੀਂ ਇਹਨੂੰ ਸਬਕ ਪੰਜਾਬੀ ਆਮ ਹੀ ਤੌਰ ਤੇ ਸਿਖਾਉਂਦੇ ਆਏ ਆ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਇਹ ਤਾਂ ਇੱਕ ਆਮ ਬੰਦਾ, ਦੋ ਕੁ ਗਨਮੈਨ ਹੋਣਗੇ ਇਹਦੇ ਨਾਲ, ਅੰਗਰੇਜ਼ ਸਰਕਾਰ ਸੀ, ਸਾਰੀ ਹਕੂਮਤ ਉਹਨਾਂ ਕੋਲੇ ਸੀ। ਤੇ ਸਾਡੇ ਲੋਕਾਂ ਨੇ ਇਸੇ ਧਰਤੀ ਤੇ, ਫਰੀਦਕੋਟ ਦੀ ਤੇ ਅੱਜ ਜ਼ਿਲ੍ਹਾ ਆਪਣਾ ਜੈਤੋ ਦੀ ਧਰਤੀ ਤੇ ਟਿੱਬੀ ਸਾਹਿਬ ਕਾਂਡ ਹੋਇਆ, ਜਿਹਨੂੰ ਜੈਤੋ ਦਾ ਮੋਰਚਾ ਕਿਹਾ ਜਾਂਦਾ। ਲੋਕਾਂ ਨੇ ਸਾਡਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਣ ਦਿੱਤੀ, ਹਿੱਕ ਦੇ ਵਿੱਚ ਗੋਲੀਆਂ ਖਾ ਲਈਆਂ। ਤੇ ਇਹ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਵਿਚਾਰਾ ਬਲਕਾਰ ਤਾਂ। ਬਲਕਾਰ ਸਿੰਘ, ਜੇ ਤੂੰ ਐਡਾ ਹੀ ਤੇਰੇ ਤੇ ਮਾਣ ਆ ਤੈਨੂੰ, ਤੂੰ ਅਸਤੀਫਾ ਦੇ ਤੇ ਦੂਰੀ ਇਲੈਕਸ਼ਨ ਲੜ ਕੇ ਵੇਖ। ਜੇ ਤਾਂ ਤੈਨੂੰ ਪੈ ਜਾਣ ਵੋਟਾਂ 100 ਤੋਂ ਵੱਧ, ਫਿਰ ਤਾਂ ਅਸੀਂ ਗਲਤ ਆ, ਅਸੀਂ ਤੈਨੂੰ ਤੇਰਾ ਪਰਚਾ ਜੋ ਕੀਤਾ ਅਸੀਂ ਤੇਥੋਂ ਮਾਫੀ ਮੰਗ ਲਾਂਗੇ। ਇਸ ਗੱਲ ਤੇ ਵੀ ਚਲੋ ਚੈਨਲ ਵਾਲਿਆਂ ਨੂੰ ਵੀ ਪੁੱਛਿਆ ਮੈਂ, ਅਸੀਂ ਸਾਰੇ ਜੈਤੋ ਵਾਲੇ ਤੇਥੋਂ ਮਾਫੀ ਮੰਗ ਲਾਂਗੇ ਜਾ ਕੇ, ਤੈਨੂੰ 100 101 ਵੋਟ ਪੈ ਜੇ। ਇਸ ਕਰਕੇ ਮੈਂ ਬੇਨਤੀ ਕਰਦਾ, ਇਹਨਾਂ ਜਿਹੜੀਆਂ ਸਾਡੀਆਂ ਭੈਣਾਂ, ਇਹਨਾਂ ਦੇ ਪ੍ਰਤੀ ਕੋਈ ਵੀ ਬੰਦਾ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਕਾਂਗਰਸੀ ਹੈ, ਚਾਹੇ ਸਾਡਾ ਕਿੱਡਾ ਹੀ ਵੱਡਾ ਲੀਡਰ ਕਾਂਗਰਸ ਦਾ ਹੋਵੇ, ਚਾਹੇ ਉਹ ਚੰਨੀ ਕਿਉਂ ਨਾ ਹੋਵੇ, ਕਾਲਾ ਸ਼ਰਮਾ ਉਸ ਚੀਜ਼ ਦਾ ਵਿਰੋਧ ਕਰਦਾ ਤੇ ਕਰਦਾ ਰਹੂਗਾ। ਜੇ ਨਹੀਂ ਵੀ ਉਹ ਕਾਂਗਰਸੀ ਹੈ ਤੇ ਉਹ ਬੋਲ ਜੇ, ਉਹਨੂੰ ਸਰਟੀਫਿਕੇਟ ਦਿੱਤਾ।
ਬਿਲਕੁਲ।
ਇਸ ਕਰਕੇ ਮੈਂ ਕਹਿੰਦਾ ਬਲਕਾਰ ਸਿੰਘ, ਤੇਰੇ ਵਰਗੇ ਨਿਖਿੱਧ ਬੰਦੇ ਨਾਲ ਪਹਿਲੀ ਗੱਲ ਤਾਂ ਸਾਨੂੰ ਗੱਲ ਕਰਨ ਦਾ ਹੀ ਨਹੀਂ ਚਾਹੀਦੀ, ਅਸੀਂ ਟਾਈਮ ਖਰਾਬ ਕਰ ਰਹੇ ਹਾਂ ਤੇਰੇ ਤੇ। ਤੇਰੇ ਵਰਗੇ ਬੰਦਿਆਂ ਨੂੰ ਤਾਂ ਅਸੀਂ ਸਮਝਦੇ ਹੀ ਡੱਕਾ ਨਹੀਂ, ਕਿਉਂਕਿ ਤੇ ਗੱਲ ਉਹਦੇ ਨਾਲ ਕੀਤੀ ਜਾਂਦੀ ਜਿਹੜਾ ਬੁੱਧੀਜੀਵ ਹੈ।
ਬਿਲਕੁਲ।
ਗੱਲ ਦੀ ਜੇ ਹੁਣ ਤੁਸੀਂ ਮੈਨੂੰ ਕੋਈ ਮੇਰੇ ਨਾਲ ਗੱਲ ਕਰਦੇ ਹੋ, ਮੇਰੇ ਕੋਲੇ ਤੁਹਾਡੀ ਗੱਲ ਦਾ ਕੋਈ ਜਵਾਬ ਹੈ ਨਹੀਂ ਤਾਂ ਮੈਂ ਤੁਹਾਡੇ ਗਲ ਪਾਊਂਗਾ।
ਜੀ, ਬਿਲਕੁਲ।
ਪਹਿਲਾਂ ਮੈਂ ਤੁਹਾਨੂੰ ਗਾਲ ਕੱਢੂੰ, ਜੇ ਨਾ ਫਿਰ ਜਵਾਬ ਹੈ ਮੈਂ ਤੁਹਾਡੇ ਗਲ ਪੈਣ ਦੀ ਕੋਸ਼ਿਸ਼ ਕਰੂੰ।
ਜੀ
ਇਹ ਕਰਿਆ ਬਲਕਾਰ ਸਿੱਧੂ ਨੇ। ਜੇ ਤੁਹਾਡੇ ਚੈਨਲ ਦੇ ਇਸ ਮਾਲਕ ਨੇ, ਲੋਕ ਸਭਾ ਆਪਣਾ ਲੋਕ ਆਵਾਜ਼ ਟੀਵੀ ਦੇ ਮਾਲਕ ਨੇ ਕੋਈ ਆੜਗੋ ਚਲਾਈ ਹੈ, ਤੁਹਾਨੂੰ ਗੱਲ ਕਰਦਾ ਵੀ ਕਾਕਾ ਯਾਰ ਵੀਰੇ ਆਹ ਕੀ ਕਰੀ ਜਾਂਦੇ ਹੋ ਅੱਛਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਵੀ ਕਿਸੇ ਪੱਤਰਕਾਰ ਨੂੰ ਮਿਲਿਆ, ਅੱਜ ਹੈ ਨਹੀਂਗਾ ਆਪਣੇ 'ਚ, ਉਹ ਕਾਕਾ ਕਹਿ ਕੇ ਸੰਬੋਧਨ ਕਰਦਾ ਸੀ ਵੀ ਕਾਕਾ ਜੀ ਨਹੀਂ ਯਾਰ ਐ ਨਹੀਂ ਐ ਹੋਊਗਾ।
ਜੀ।
ਇਹਨਾਂ ਕੋਲੇ ਕਾਕਾ ਜੀ ਸ਼ਬਦ ਹੀ ਹੈ ਨਹੀਂ, ਹੈ ਹੀ ਸ਼ਾਇਦ ਮੈਨੂੰ ਲੱਗਦਾ ਅਨਪੜ੍ਹ ਆ ਬੰਦੇ। ਇਹ ਅਨਪੜ੍ਹ ਬੰਦਿਆਂ ਨੂੰ, ਅਨਪੜ੍ਹ ਬੰਦੇ ਵੀ ਨਹੀਂ ਐਡੇ ਮਾੜੇ ਹੁੰਦੇ ਕੋਈ ਅਨਪੜ੍ਹ ਨਾਲ ਗੁੱਸਾ ਕਰ ਜਾਣ, ਅਨਪੜ੍ਹ ਵੀ ਚੰਗੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਵੀ ਬਹੁਤ ਯਾਨੀ ਕਿ ਸੱਥਾਂ ਥੇੜੀਆਂ ਦੇ ਵਿੱਚ ਸਾਡੇ ਵੱਡੇ ਬਜ਼ੁਰਗਾਂ ਤੋਂ ਬਹੁਤ ਵਧੀਆ ਸੇਧ ਮਿਲੀ ਹੁੰਦੀ ਹੈ। ਅਨਪੜ੍ਹ ਸ਼ਬਦ ਵੀ ਮੈਂ ਗਲਤ ਵਰਤ ਗਿਆ, ਉਸ ਚੀਜ਼ ਦੀ ਮੈਂ ਮਾਫੀ ਮੰਗਦਾ ਲੋਕਾਂ ਤੋਂ।
ਜੀ।
ਕਾਰਨ ਕੀ ਹੈ, ਇਹਨਾਂ ਲੋਕਾਂ ਦੇ ਦਿਮਾਗ ਦੇ ਉੱਤੇ ਨਾ ਵੱਡਾ ਇੱਕ ਫਤੂਰ ਚੜ੍ਹਿਆ ਵਾ, ਕਿਉਂਕਿ ਯਾਰ ਤੁਰੇ ਜਾਂਦਿਆਂ ਨੂੰ MLAਆਂ, ਤੁਰੇ ਜਾਂਦਿਆਂ ਨੂੰ ਹੀ ਫੋਰਚੂਨਰਾਂ, ਤੁਰੇ ਜਾਂਦਿਆਂ ਨੂੰ ਸਾਰਾ ਕੁਝ ਮਿਲ ਗਿਆ। ਇਸ ਕਰਕੇ ਇਹਨਾਂ ਦਾ ਦਿਮਾਗ ਖਰਾਬ ਹੈ। ਤੇ ਜਿਹੜੇ ਤੁਹਾਡੇ ਨਾਲ ਪੰਗਾ ਲਿਆ, ਜੈਤੋ ਦੇ ਲੋਕਾਂ ਨਾਲ ਪੰਗਾ ਲਿਆ ਜਿਹਨੇ ਵੀ, ਉਹਦਾ ਦਿਮਾਗ ਸੈੱਟ ਹੋ ਜਾਊਗਾ, ਕਿਉਂਕਿ ਇਹਨੂੰ ਪਤਾ ਹੀ ਨਹੀਂ ਸੀ ਵੀ ਕੀ ਭਾਅ ਵਿਕਦੀਆਂ। ਇਸ ਕਰਕੇ ਮੈਂ ਤੁਹਾਡੇ ਸਾਰੇ ਚੈਨਲਾਂ ਨੂੰ, ਸਾਰੇ ਪੰਜਾਬ ਦੇ ਬੁੱਧੀਜੀਵੀਆਂ ਨੂੰ ਬੇਨਤੀ ਕਰਦਾ ਵੀ 3 ਤਰੀਕ ਨੂੰ 11 ਵਜੇ ਬਠਿੰਡੇ ਪਹੁੰਚੋ ਤੇ ਇਹਨਾਂ ਨੂੰ ਦੱਸੋ ਵੀ ਕੀ ਭਾਅ ਵਿਕਦੀਆਂ। ਇਹ ਨਹੀਂ ਹਾਜ਼ਰੀਆਂ ਲਵਾਉਂਦਾ ਕਾਲਾ ਸ਼ਰਮਾ ਜੈਤੋ, ਖਿਮਾ ਦਾ ਜੱਜ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜਿਹੜੇ ਆਪਣੇ ਵਿਚਾਰ ਨੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਦਿਓ ਤੇ 3 ਤਰੀਕ ਨੂੰ 11 ਵਜੇ SSP ਦਫ਼ਤਰ ਬਠਿੰਡਾ ਵਿਖੇ ਜ਼ਰੂਰ ਪਹੁੰਚੋ। ਧੰਨਵਾਦ।